ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HR Punjabi kahaniya ਤੇ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਬਹੁਤ ਪਸੰਦ ਆਊਗੀ। ਮੇਰੇ ਵਿਆਹ ਨੂੰ ਹਾਲੇ ਕੁਝ ਹੀ ਦਿਨ ਹੋਏ ਸੀ ਤੇ ਘਰ ਦੀ ਜਿੰਮੇਵਾਰੀ ਸੰਭਾਲੇ ਹੋਏ ਮੈਨੂੰ ਬਸ ਦੋ ਦਿਨ ਹੀ ਹੋਏ ਸੀ। ਮੇਰੇ ਸਹੁਰੇ ਘਰ ਵਿੱਚ ਜ਼ਿਆਦਾ ਲੋਕ ਨਹੀਂ ਸੀ, ਬਸ ਮੇਰਾ ਜੇਠ ਸੀ ਜੋ ਮੇਰੇ ਪਤੀ ਦੇ ਉਮਰ ਵਿੱਚ ਬਹੁਤ ਵੱਡਾ ਸੀ। ਮੇਰੇ ਪਤੀ ਦੱਸਦੇ ਸੀ ਕਿ ਮੇਰਾ ਭਰਾ ਮੇਰੇ ਨਾਲੋਂ ਵੀਹ ਸਾਲ ਵੱਡਾ। ਮੇਰਾ ਜੇਠ ਮੇਰੇ ਪਤੀ ਦਾ ਸਕਾ ਭਰਾ ਨਹੀਂ ਸੀ, ਸੌਤੇਲਾ ਭਰਾ ਸੀ। ਜਦੋਂ ਮੇਰੇ ਸਹੁਰੇ ਨੇ ਮੇਰੇ ਪਤੀ ਨਰੇਸ਼ ਦੀ ਮਾਂ ਨਾਲ ਵਿਆਹ ਕੀਤਾ, ਉਸ ਸਮੇਂ ਮੇਰੇ ਜੇਠ ਦੀ ਉਮਰ ਪੰਦਰਾਂ ਸਾਲਾਂ ਦੀ ਸੀ ਤੇ ਫਿਰ ਵਿਆਹ ਦੇ ਪੰਜ ਸਾਲ ਬਾਅਦ ਮੇਰੀ ਸੱਸ ਨੇ ਦੋ ਜੁੜਵਾ ਮੁੰਡਿਆਂ ਨੂੰ ਜਨਮ ਦਿੱਤਾ। ਮੇਰੇ ਜੇਠ ਦੀ ਪਤਨੀ ਨਹੀਂ ਸੀ। ਆਪਣੇ ਪਤੀ ਤੋਂ ਮੈਨੂੰ ਪਤਾ ਚੱਲਿਆ ਕਿ ਸਾਡੇ ਵਿਆਹ ਦੇ ਦੋ ਸਾਲ ਪਹਿਲਾਂ ਉਹਨਾਂ ਦੀ ਪਤਨੀ ਉਹਨਾਂ ਨੂੰ ਛੱਡ ਕੇ ਸਵਰਗਵਾਸ ਹੋ ਗਈ। ਅੱਜ ਉਹਨਾਂ ਦੀ ਉਮਰ ਪੰਜਾਹ ਸਾਲ ਦੇ ਲਗਭਗ ਸੀ। ਮੇਰੇ ਪਤੀ ਨੇ ਮੈਨੂੰ ਵਿਆਹ ਦੀ ਰਾਤ ਹੀ ਸਮਝਾ ਦਿੱਤਾ ਸੀ ਕਿ ਮੇਰੇ ਭਰਾ ਤਾਂ ਸਿਰਫ ਨਾਮ ਦਾ ਸੌਤੇਲਾ, ਉਹ ਮੈਨੂੰ ਸਕੇ ਭਰਾਵਾਂ ਦੀ ਤਰ੍ਹਾਂ ਪਿਆਰ ਕਰਦਾ। ਮੇਰੇ ਭਰਾ ਨੂੰ ਗੁੱਸਾ ਬਹੁਤ ਜਲਦੀ ਆਉਂਦਾ, ਉਹਨਾਂ ਨੂੰ ਕਦੇ ਵੀ ਕਿਸੇ ਗੱਲ ਲਈ ਇਨਕਾਰ ਨਾ ਕਰੀਂ, ਉਹ ਗੁੱਸੇ ਵਿੱਚ ਪਾਗਲ ਹੋ ਜਾਂਦੇ ਆ। ਮੈਂ ਦੋ ਦਿਨਾਂ ਤੋਂ ਦੇਖ ਰਹੀ ਸੀ, ਜਦੋਂ ਵੀ ਮੇਰੇ ਪਤੀ ਨੂੰ ਉਹਨਾਂ ਦੇ ਵੱਡੇ ਭਰਾ ਨੇ ਇੱਕ ਵੀ ਆਵਾਜ਼ ਦਿੰਦੇ ਤਾਂ ਮੇਰੇ ਪਤੀ ਨਰੇਸ਼ ਦੀ ਰੰਗਤ ਉੱਡ ਜਾਂਦੀ। ਉਹ ਜਲਦੀ ਨਾਲ ਕਮਰੇ ਤੋਂ ਨਿਕਲ ਕੇ ਆਪਣੇ ਭਰਾ ਦੇ ਕੋਲ ਚਲਿਆ ਜਾਂਦਾ ਸੀ। ਮੇਰੇ ਜੇਠ ਦੇ ਘਰ ਵਿੱਚ ਬਹੁਤ ਹੀ ਜ਼ਿਆਦਾ ਹੁਕਮ ਚੱਲਦਾ ਸੀ। ਹਰ ਸਮੇਂ ਗੁੱਸੇ ਵਿੱਚ ਰਹਿੰਦੇ ਸੀ ਤੇ ਵਿਆਹ ਦੇ ਹਫ਼ਤੇ ਵਿੱਚ ਹੀ ਮੈਂ ਉਹਨਾਂ ਦਾ ਰੋਹਬ ਚੰਗੀ ਤਰ੍ਹਾਂ ਪਹਿਚਾਣ ਗਈ ਸੀ। ਮੇਰੇ ਵਿਆਹ ਨੂੰ ਅੱਠ ਦਿਨ ਪੂਰੇ ਹੋ ਗਏ ਅਤੇ ਘਰ ਦੀ ਜਿੰਮੇਵਾਰੀ ਨੂੰ ਸੰਭਾਲਦੇ ਹੋਏ ਤੀਜਾ ਦਿਨ ਸੀ ਕਿ ਜਦੋਂ ਸਵੇਰੇ-ਸਵੇਰੇ ਨਰੇਸ਼ ਨੇ ਮੈਨੂੰ ਕਿਹਾ ਕਿ ਅੱਜ ਅਸੀਂ ਸਮੁੰਦਰ ਕਿਨਾਰੇ ਜਾਵਾਂਗੇ ਤੇ ਸਮੁੰਦਰ ਦੀ ਖੂਬਸੂਰਤੀ ਦਾ ਮਜ਼ਾ ਲਵਾਂਗੇ। ਮੈਂ ਵੀ ਬਹੁਤ ਖੁਸ਼ ਸੀ, ਪਰ ਉਸ ਸਮੇਂ ਮੇਰੇ ਜੇਠ ਨੇ ਨਰੇਸ਼ ਨੂੰ ਬੁਲਾਇਆ ਤਾਂ ਨਰੇਸ਼ ਜਲਦੀ ਨਾਲ ਕਮਰੇ ਤੋਂ ਬਾਹਰ ਚਲਾ ਗਿਆ। ਬਾਹਰ ਤੋਂ ਮੈਨੂੰ ਆਪਣੇ ਜੇਠ ਦੇ ਸ਼ੋਰ ਦੀ ਆਵਾਜ਼ ਆ ਰਹੀ ਸੀ, ਕਹਿ ਰਹੇ ਸੀ, ਪੂਰਾ ਇੱਕ ਹਫ਼ਤਾ ਵਿਆਹ ਦੇ ਹੰਗਾਮਿਆਂ ਵਿੱਚ ਲੰਘ ਗਿਆ ਤਾਂ ਇਸ ਨੂੰ ਅਹਿਸਾਸ ਵੀ ਆ ਕਿ ਫੈਕਟਰੀ ਵਿੱਚ ਤੇਰੇ ਨਾਲ ਨਾ ਹੋਣ ਦੀ ਵਜ੍ਹਾ ਨਾਲ ਕਿੰਨਾ ਨੁਕਸਾਨ ਹੋ ਸਕਦਾ ਤੇ ਅੱਜ ਫਿਰ ਤੋਂ ਛੁੱਟੀ ਕਰਕੇ ਬੈਠ ਗਿਆ। ਹੁਣ ਦੇ ਹੁਣੇ ਫੈਕਟਰੀ ਜਾ, ਸਾਰੇ ਵਰਕਰਾਂ ਦੇ ਸਿਰ 'ਤੇ ਖੜ੍ਹੇ ਹੋ ਕੇ ਕੰਮ ਕਰਵਾ ਤਾਂ ਕਿ ਉਹ ਠੀਕ ਢੰਗ ਨਾਲ ਕੰਮ ਕਰਨ। ਤੇਰਾ ਵਿਆਹ ਮੈਂ ਇਸ ਲਈ ਨਹੀਂ ਕੀਤਾ ਕਿ ਤੂੰ ਕਮਰੇ ਵਿੱਚ ਹੀ ਬੈਠਾ ਰਵੇਂ ਤੇ ਆਪਣੀ ਪਤਨੀ ਨੂੰ ਵੀ ਕਹਿ ਕਿ ਰਸੋਈ ਦੀ ਜ਼ਿੰਮੇਵਾਰੀ ਸੰਭਾਲੇ। ਇੱਥੇ ਕੋਈ ਦੂਜੀ ਔਰਤ ਨਹੀਂ ਆ ਜੋ ਉਸਦੇ ਨਖਰੇ ਚੁੱਕੇਗੀ। ਇਹ ਸੁਣ ਕੇ ਮੈਨੂੰ ਗੁੱਸਾ ਆਇਆ ਸੀ ਕਿਉਂਕਿ ਹਾਲੇ ਵਿਆਹ ਨੂੰ ਅੱਠ ਦਿਨ ਹੀ ਹੋਏ ਸੀ। ਮੈਂ ਘਰ ਦੀ ਜ਼ਿੰਮੇਵਾਰੀ ਖੁਦ ਖੁਸ਼ੀ-ਖੁਸ਼ੀ ਸੰਭਾਲ ਲਈ ਸੀ, ਪਰ ਅੱਜ ਮੈਂ ਇਸ ਲਈ ਖਾਣਾ ਨਹੀਂ ਬਣਾਇਆ ਸੀ ਕਿਉਂਕਿ ਮੈਂ ਨਰੇਸ਼ ਨਾਲ ਘੁੰਮਣ ਜਾਣ ਵਾਲੀ ਸੀ, ਤਾਂ ਮੈਂ ਸੋਚਿਆ ਕਿ ਮੈਂ ਆਪਣੇ ਜੇਠ ਦੇ ਲਈ ਵੀ ਖਾਣਾ ਬਾਹਰ ਤੋਂ ਹੀ ਪੈਕ ਕਰਾ ਕੇ ਲੈ ਆਵਾਂਗੀ। ਜਿਸ 'ਤੇ ਮੇਰੇ ਜੇਠ ਨੇ ਮੇਰੇ ਕੰਮ ਵਿੱਚ ਹੀ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਥੋੜ੍ਹੀ ਦੇਰ ਬਾਅਦ ਨਰੇਸ਼ ਕਮਰੇ ਵਿੱਚ ਆਇਆ ਤਾਂ ਮੈਨੂੰ ਪਿਆਰ ਨਾਲ ਸਮਝਾਉਣ ਲੱਗਿਆ ਕਿ ਭਰਾ ਦੀ ਗੱਲ ਦਾ ਬੁਰਾ ਨਾ ਮੰਨੀਂ, ਉਹ ਸੁਭਾਅ ਦੇ ਬਹੁਤ ਸਖ਼ਤ ਹਨ, ਪਰ ਉਹਨਾਂ ਦਾ ਦਿਲ ਬਹੁਤ ਚੰਗਾ। ਮੈਂ ਇਸ ਉਲਝਣ ਵਿੱਚ ਰਹਿੰਦੀ ਸੀ ਕਿ ਮੇਰੇ ਜੇਠ ਦਾ ਸੁਭਾਅ ਇੰਨਾ ਖਰਾਬ ਕਿਉਂ ਆ, ਪਰ ਅੱਜ ਤਾਂ ਉਸਨੇ ਸ਼ੋਰ ਸ਼ਰਾਬਾ ਜੋ ਮਚਾਇਆ ਸੀ, ਮੈਂ ਹੋਰ ਵੀ ਜ਼ਿਆਦਾ ਘਬਰਾ ਗਈ ਸੀ। ਨਰੇਸ਼ ਜਦੋਂ ਕਮਰੇ 'ਚ ਆਇਆ ਤਾਂ ਉਸਦਾ ਚਿਹਰਾ ਉਦਾਸ ਸੀ। ਕਹਿਣ ਲੱਗਿਆ, ਰਜਨੀ, ਮਾਫ਼ੀ ਚਾਹੁੰਦਾ ਹਾਂ, ਮੈਨੂੰ ਫੈਕਟਰੀ ਜਾਣਾ ਹੋਵੇਗਾ। ਮੈਂ ਕਿਹਾ, ਕੋਈ ਗੱਲ ਨਹੀਂ, ਕੰਮ ਪਹਿਲਾਂ ਤੇ ਮੌਜ ਮਸਤੀ ਬਾਅਦ ਵਿੱਚ, ਅਸੀਂ ਫਿਰ ਕਦੇ ਚਲੇ ਜਾਵਾਂਗੇ। ਮੈਂ ਕੋਈ ਵੀ ਇਤਰਾਜ਼ ਨਹੀਂ ਕੀਤਾ। ਨਰੇਸ਼ ਤਾਂ ਆਪਣੇ ਕੰਮ 'ਤੇ ਚਲਾ ਗਿਆ। ਮੈਂ ਰਸੋਈ ਵਿੱਚ ਜਾ ਕੇ ਉਦਾਸ ਦਿਲ ਨਾਲ ਭਾਂਡੇ ਧੋਣ ਲੱਗੀ। ਵਿਆਹ ਦੇ ਨਵੇਂ ਦਿਨਾਂ ਵਿੱਚ ਮੈਂ ਖਾਣਾ ਬਣਾਇਆ ਤੇ ਘਰ ਦੇ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਮੇਰੇ ਜੇਠ ਨੇ ਨੌਕਰਾਣੀ ਨੂੰ ਵੀ ਜਵਾਬ ਦੇ ਦਿੱਤਾ, ਇਹ ਕਹਿੰਦੇ ਹੋਏ ਕਿ ਹੁਣ ਨੂੰਹ ਘਰ ਆ ਗਈ ਆ ਤਾਂ ਸਾਫ਼ ਸਫਾਈ ਵੀ ਉਹੀ ਕਰੇਗੀ। ਮੈਂ ਪੂਰੇ ਘਰ ਦੀ ਸਾਫ਼ ਸਫਾਈ ਵੀ ਕਰ ਲਈ ਸੀ ਤੇ ਥੱਕ ਕੇ ਮੈਂ ਆਪਣੇ ਕਮਰੇ ਵਿੱਚ ਆਰਾਮ ਕਰਨ ਦੇ ਲਈ ਜਾਣ ਲੱਗੀ ਤਾਂ ਮੇਰੇ ਜੇਠ ਨੇ ਮੈਨੂੰ ਆਵਾਜ਼ ਦਿੱਤੀ। ਉਹ ਆਪਣੇ ਕਮਰੇ ਦੇ ਵਿੱਚ ਬੈਠਾ ਸੀ। ਮੈਂ ਸਿਰ 'ਤੇ ਚੰਗੀ ਤਰ੍ਹਾਂ ਸਾੜੂ ਦਾ ਪੱਲੂ ਵੀ ਲੈ ਰੱਖਿਆ ਸੀ। ਸਾੜੀ ਰੇਸ਼ਮੀ ਸੀ, ਇਸ ਲਈ ਜਦੋਂ ਆਪਣੇ ਜੇਠ ਦੇ ਕਮਰੇ ਵਿੱਚ ਗਈ ਤਾਂ ਮੈਂ ਪੁੱਛਿਆ, ਜੇਠ ਜੀ, ਤੁਹਾਨੂੰ ਕੀ ਚਾਹੀਦਾ? ਮੇਰੀ ਆਵਾਜ਼ 'ਤੇ ਉਹਨਾਂ ਨੇ ਮੈਨੂੰ ਸਿਰ ਤੋਂ ਪੈਰਾਂ ਤੱਕ ਬਹੁਤ ਧਿਆਨ ਨਾਲ ਦੇਖਿਆ। ਬਹੁਤ ਅਜੀਬ ਅੰਦਾਜ਼ ਵਿੱਚ ਆਪਣੇ ਸੁੱਕੇ ਹੋਏ ਬੁੱਲ੍ਹਾਂ 'ਤੇ ਜੀਭ ਫੇਰਨ ਲੱਗੇ। ਦੁੱਧ ਪੀਣਾ ਹੈ? ਇਹ ਸੁਣ ਕੇ ਮੈਨੂੰ ਸਭ ਤੋਂ ਪਹਿਲਾਂ ਆਪਣੀ ਸਾੜੀ ਦੇ ਪੱਲੂ ਦਾ ਖਿਆਲ ਆਇਆ ਸੀ, ਕਿਉਂਕਿ ਸਾੜੀ ਦਾ ਪੱਲੂ ਰੇਸ਼ਮੀ ਸੀ ਤੇ ਉਹ ਮੋਢੇ ਤੋਂ ਹੇਠਾਂ ਸਰਕ ਰਿਹਾ ਸੀ। ਮੈਂ ਜਲਦੀ ਨਾਲ ਆਪਣੀ ਸਾੜੀ ਦਾ ਪੱਲੂ ਠੀਕ ਕੀਤਾ ਤੇ ਕਮਰੇ ਤੋਂ ਬਾਹਰ ਆ ਗਈ। ਮੈਨੂੰ ਆਪਣੇ ਜੇਠ ਦੀ ਹਰਕਤ ਬਹੁਤ ਹੀ ਅਜੀਬ ਲੱਗਦੀ ਸੀ। ਜੇਠ ਤਾਂ ਵੱਡੇ ਭਰਾ ਦੇ ਸਮਾਨ ਹੀ ਹੁੰਦਾ ਤੇ ਮੇਰੇ ਜੇਠ ਦੀ ਜੋ ਉਮਰ ਸੀ, ਉਸ ਉਮਰ ਵਿੱਚ ਤਾਂ ਮੇਰੇ ਜੇਠ ਮੇਰੇ ਬਾਪ ਦੇ ਸਮਾਨ ਸੀ ਤੇ ਬਾਪ ਕਦੇ ਆਪਣੀਆਂ ਧੀਆਂ ਨੂੰ ਇਸ ਤਰ੍ਹਾਂ ਅਜੀਬ ਨਜ਼ਰ ਨਾਲ ਨਹੀਂ ਦੇਖਦੇ। ਮੈਂ ਜਲਦੀ ਨਾਲ ਰਸੋਈ 'ਚ ਆ ਗਈ। ਮੇਰਾ ਦਿਲ ਧੜਕ ਰਿਹਾ ਸੀ, ਬਹੁਤ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਮੈਂ ਫਰਿੱਜ ਖੋਲ੍ਹ ਕੇ ਦੁੱਧ ਦਾ ਗਲਾਸ ਭਰਿਆ ਤੇ ਇਸ ਤੋਂ ਬਾਅਦ ਚੰਗੀ ਤਰ੍ਹਾਂ ਨਾਲ ਸਾੜੀ ਨੂੰ ਆਪਣੇ ਆਲੇ ਦੁਆਲੇ ਲਪੇਟ ਕੇ ਜੇਠ ਦੇ ਕਮਰੇ 'ਚ ਆ ਗਈ ਤੇ ਸਾਈਡ ਟੇਬਲ 'ਤੇ ਦੁੱਧ ਦਾ ਗਲਾਸ ਰੱਖ ਦਿੱਤਾ। ਇਸ ਤੋਂ ਪਹਿਲਾਂ ਕਿ ਮੈਂ ਕਮਰੇ ਤੋਂ ਬਾਹਰ ਜਾਂਦੀ, ਮੇਰਾ ਜੇਠ ਮੈਨੂੰ ਕਹਿਣ ਲੱਗਿਆ, ਥੋੜ੍ਹੀ ਦੇਰ ਮੇਰੇ ਕੋਲ ਬੈਠ, ਮੇਰੇ ਨਾਲ ਵੀ ਗੱਲ ਕਰ ਲਿਆ ਕਰ। ਹੁਣ ਤੇਰੇ ਇਲਾਵਾ ਹੋਰ ਹੁੰਦਾ ਹੀ ਕੌਣ ਆ? ਮੈਂ ਪੂਰਾ ਦਿਨ ਇਕੱਲਾ ਬੈਠਾ ਪਰੇਸ਼ਾਨ ਹੋ ਜਾਂਦਾਂ। ਇਹ ਸੁਣ ਕੇ ਮੈਂ ਕੁਝ ਪਰੇਸ਼ਾਨ ਜਿਹੀ ਹੋ ਗਈ। ਜੇਠ ਇਕੱਲਾ ਹੀ ਰਹਿੰਦਾ ਸੀ, ਇਸ ਲਈ ਉਹਨਾਂ ਦੇ ਕਮਰੇ ਵਿੱਚ ਕੋਈ ਜ਼ਿਆਦਾ ਖਾਸ ਸਮਾਨ ਨਹੀਂ ਸੀ, ਸਿਰਫ ਇੱਕ ਬੈੱਡ ਸੀ ਤੇ ਇੱਕ ਅਲਮਾਰੀ ਸੀ। ਬੈਠਣ ਲਈ ਅਲੱਗ ਤੋਂ ਕੋਈ ਸੋਫਾ ਜਾਂ ਕੁਰਸੀ ਨਹੀਂ ਸੀ, ਇਸ ਲਈ ਮਜਬੂਰਨ ਮੈਨੂੰ ਬੈੱਡ ਦੇ ਕਿਨਾਰੇ 'ਤੇ ਬੈਠਣਾ ਪਿਆ। ਉਹ ਮੇਰੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ। ਜਿਵੇਂ ਹੀ ਉਹਨਾਂ ਨੇ ਦੁੱਧ ਦਾ ਗਲਾਸ ਮੂੰਹ ਨੂੰ ਲਗਾਇਆ ਤਾਂ ਜਲਦੀ ਤੋਂ ਪਿੱਛੇ ਹਟਾ ਲਿਆ। ਕਹਿਣ ਲੱਗੇ, ਇੰਨਾ ਠੰਡਾ ਦੁੱਧ?
ਇਹ ਮੈਂ ਨਹੀਂ ਪੀ ਸਕਦਾ, ਮੈਨੂੰ ਤਾਂ ਗਰਮ-ਗਰਮ ਦੁੱਧ ਪਸੰਦ ਆ।" ਇਹ ਕਹਿੰਦੇ ਹੋਏ ਫਿਰ ਤੋਂ ਉਹਨਾਂ ਦੀ ਨਜ਼ਰ ਮੇਰੇ ਚਿਹਰੇ 'ਤੇ ਹੁੰਦੀ ਹੋਈ ਮੇਰੇ ਪੂਰੇ ਸਰੀਰ ਵਿੱਚੋਂ ਘੁੰਮ ਗਈ। ਪਤਾ ਨਹੀਂ ਕੀ ਸੀ ਉਸ ਦੀਆਂ ਨਜ਼ਰਾਂ ਵਿੱਚ ਕਿ ਮੈਂ ਉਲਝਣ ਦਾ ਸ਼ਿਕਾਰ ਹੋਣ ਲੱਗੀ। ਮੇਰੇ ਹੱਥਾਂ ਵਿੱਚ ਪਸੀਨਾ ਆਉਣ ਲੱਗਿਆ, ਇੱਥੋਂ ਤੱਕ ਕਿ ਪੂਰਾ ਸਰੀਰ ਵੀ ਪਸੀਨੇ ਨਾਲ ਭਿੱਜਣ ਲੱਗਿਆ। ਕਹਿਣ ਲੱਗਿਆ, "ਜਾਓ, ਜਾ ਕੇ ਇਸ ਦੁੱਧ ਨੂੰ ਗਰਮ ਕਰਕੇ ਲੈ ਆਓ।" ਮੈਂ ਦੁੱਧ ਦਾ ਗਲਾਸ ਫੜਿਆ ਤੇ ਖੜ੍ਹੀ ਹੋ ਗਈ। ਵੈਸੇ ਤਾਂ ਦੋ ਦਿਨਾਂ ਤੋਂ ਮੇਰਾ ਜੇਠ ਬਹੁਤ ਹੀ ਗੁੱਸੇ 'ਚ ਗੱਲ ਕਰ ਰਿਹਾ ਸੀ, ਪਰ ਜਦੋਂ ਨਰੇਸ਼ ਘਰ ਵਿੱਚ ਨਹੀਂ ਹੁੰਦਾ ਸੀ ਤਾਂ ਉਹਨਾਂ ਦੇ ਬੋਲਣ ਦਾ ਅੰਦਾਜ਼ ਬਹੁਤ ਹੀ ਹੌਲੀ ਹੁੰਦਾ ਸੀ। ਸਮਝ ਨਹੀਂ ਆਉਂਦਾ ਸੀ ਕਿ ਇਹ ਮੇਰਾ ਉਹੀ ਜੇਠ ਆ ਜੋ ਦੋ ਦਿਨ ਪਹਿਲਾਂ ਮੇਰੇ ਪਤੀ ਨਰੇਸ਼ ਨਾਲ ਉੱਚੀ-ਉੱਚੀ ਗੱਲ ਕਰ ਰਿਹਾ ਸੀ ਤੇ ਉਹਨਾਂ ਨੂੰ ਝਿੜਕ ਰਿਹਾ ਸੀ। ਮੈਂ ਦੁੱਧ ਨੂੰ ਪਤੀਲੇ 'ਚ ਪਾ ਕੇ ਗਰਮ ਕੀਤਾ ਤੇ ਗਲਾਸ ਵਿੱਚ ਪਾ ਕੇ ਦੁਬਾਰਾ ਜੇਠ ਦੇ ਕਮਰੇ 'ਚ ਆ ਗਈ। ਜਿਵੇਂ ਹੀ ਮੈਂ ਗਲਾਸ ਉਹਨਾਂ ਨੂੰ ਦੇਣ ਲਈ ਅੱਗੇ ਵਧਾਇਆ, ਉਹਨਾਂ ਨੇ ਗਲਾਸ ਦੇ ਨਾਲ-ਨਾਲ ਮੇਰਾ ਹੱਥ ਵੀ ਫੜ ਲਿਆ। ਮੇਰੇ ਪੂਰੇ ਸਰੀਰ ਵਿੱਚ ਜਿਵੇਂ ਕਰੰਟ ਜਿਹਾ ਲੱਗ ਗਿਆ। ਮੈਂ ਜਲਦੀ ਨਾਲ ਘਬਰਾ ਕੇ ਹੱਥ ਪਿੱਛੇ ਕਰਨਾ ਚਾਹਿਆ ਤਾਂ ਉਹਨਾਂ ਨੇ ਮੇਰਾ ਹੱਥ ਛੱਡ ਦਿੱਤਾ। ਮੈਂ ਬਾਹਰ ਜਾਣ ਲੱਗੀ ਤਾਂ ਬੋਲਿਆ, "ਅਰੇ ਬਾਹਰ ਕਿੱਥੇ ਜਾ ਰਹੀ ਆਂ, ਇੱਥੇ ਬੈਠ ਨਾ ਮੇਰੇ ਕੋਲ, ਮੇਰੇ ਨਾਲ ਗੱਲ ਕਰ।" ਇਹ ਕਹਿ ਕੇ ਉਹਨਾਂ ਨੇ ਠੰਡੀ ਸਾਹ ਭਰ ਲਈ। ਮੈਨੂੰ ਉਹਨਾਂ ਦੀ ਗੱਲ ਅਜੀਬ ਜਿਹੀ ਲੱਗੀ ਤੇ ਇੱਕ ਅਜੀਬ ਜਿਹਾ ਡਰ ਮਹਿਸੂਸ ਹੋਣ ਲੱਗਿਆ। ਮੈਂ ਜਲਦੀ ਨਾਲ ਦਰਵਾਜ਼ੇ ਤੋਂ ਬਾਹਰ ਨਿਕਲਣ ਵਾਲੀ ਸੀ ਕਿ ਮੇਰਾ ਜੇਠ ਬੋਲਿਆ, "ਰਜਨੀ, ਵਿਆਹ ਦੇ ਦੂਜੇ ਦਿਨ ਜੋ ਤੂੰ ਗੁਲਾਬੀ ਰੰਗ ਦੀ ਸਾੜੀ ਪਾਈ ਸੀ, ਤੇਰੇ 'ਤੇ ਬਹੁਤ ਹੀ ਜੱਚ ਰਹੀ ਸੀ। ਅੱਜ ਸ਼ਾਮ ਨੂੰ ਵੀ ਉਹੀ ਪਾ ਲੈਣਾ।" ਜੇਠ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਿਆ ਸੀ। ਜੇ ਇਹ ਗੱਲ ਮੈਨੂੰ ਨਰੇਸ਼ ਕਹਿੰਦਾ ਤਾਂ ਮੈਨੂੰ ਖੁਸ਼ੀ ਹੁੰਦੀ, ਨਾ ਕਿ ਜੇਠ ਨੂੰ ਇਹ ਗੱਲ ਮੇਰੇ ਨਾਲ ਕਰਨੀ ਚਾਹੀਦੀ ਸੀ। ਹੁਣ ਤਾਂ ਮੇਰੇ ਜੇਠ ਨੇ ਰੋਜ਼ ਹੀ ਇਹ ਨਵਾਂ ਤਮਾਸ਼ਾ ਫੜ ਲਿਆ ਸੀ। ਜਦੋਂ ਨਰੇਸ਼ ਦਫ਼ਤਰ ਚਲਾ ਜਾਂਦਾ ਤਾਂ ਮੇਰਾ ਜੇਠ ਮੈਨੂੰ ਕਮਰੇ 'ਚ ਬੁਲਾ ਲੈਂਦਾ। ਮੈਨੂੰ ਅਜੀਬ ਨਜ਼ਰਾਂ ਨਾਲ ਦੇਖਦਾ ਰਹਿੰਦਾ। ਮੈਨੂੰ ਦੇਖ ਕੇ ਆਪਣੇ ਬੁੱਲ੍ਹਾਂ 'ਤੇ ਜੀਭ ਫੇਰਨ ਲੱਗਦਾ। ਫਿਰ ਕਹਿੰਦਾ, "ਮੈਨੂੰ ਦੁੱਧ ਪੀਣਾ, ਮੈਨੂੰ ਦੁੱਧ ਪਿਲਾ ਦਿਓ।" ਮੈਂ ਦੁੱਧ ਦਾ ਗਲਾਸ ਦੇਣ ਜਾਂਦੀ ਤਾਂ ਮੇਰਾ ਹੱਥ ਫੜ ਲੈਂਦਾ, ਕਹਿੰਦਾ, "ਮੇਰੇ ਕੋਲ ਬੈਠ, ਮੇਰੇ ਨਾਲ ਗੱਲ ਕਰਿਆ ਕਰ।" ਮੈਂ ਭਲਾ ਕੀ ਗੱਲ ਕਰਦੀ? ਇੱਕ ਦਿਨ ਮੈਂ ਕਹਿ ਦਿੱਤਾ ਕਿ ਜੇ ਤੁਸੀਂ ਘਰ 'ਚ ਬੋਰ ਹੁੰਦੇ ਹੋ ਤਾਂ ਦਫ਼ਤਰ ਕਿਉਂ ਨਹੀਂ ਚਲੇ ਜਾਂਦੇ? ਕਹਿਣ ਲੱਗਿਆ, "ਹੁਣ ਨਰੇਸ਼ ਨੂੰ ਪਾਲ-ਪੋਸ ਕੇ ਵੱਡਾ ਕਰ ਦਿੱਤਾ। ਜਦੋਂ ਮੇਰੇ ਮਾਂ-ਬਾਪ ਪੂਰੇ ਹੋਏ ਸੀ ਤਾਂ ਨਰੇਸ਼ ਸਿਰਫ਼ ਪੰਜ ਸਾਲ ਦਾ ਸੀ। ਮੇਰੇ ਸਹਾਰੇ ਛੱਡ ਗਏ ਸੀ। ਮੈਂ ਹੀ ਉਸ ਨੂੰ ਪਾਲ-ਪੋਸ ਕੇ ਵੱਡਾ ਕੀਤਾ। ਹੁਣ ਤਾਂ ਮੇਰੇ ਆਰਾਮ ਕਰਨ ਦੇ ਦਿਨ ਹਨ, ਉਸ ਨੂੰ ਹੀ ਕੰਮ ਕਰਨ ਦਿਓ। ਪਰ ਮੇਰਾ ਦਿਲ ਬੇਚੈਨ ਹੋਣ ਲੱਗਿਆ। ਮੈਂ ਸੋਚ ਰਹੀ ਸੀ ਕਿ ਮੈਨੂੰ ਨਰੇਸ਼ ਨਾਲ ਗੱਲ ਕਰਨੀ ਚਾਹੀਦੀ ਆ, ਪਰ ਕਿਵੇਂ ਕਰਦੀ? ਉਹ ਤਾਂ ਆਪਣੇ ਵੱਡੇ ਭਰਾ ਨੂੰ ਆਪਣੇ ਬਾਪ ਦੇ ਸਮਾਨ ਸਮਝਦਾ ਸੀ। ਇੱਕ ਸ਼ਬਦ ਵੀ ਉਹਨਾਂ ਦੇ ਖ਼ਿਲਾਫ਼ ਨਹੀਂ ਸੁਣ ਸਕਦਾ ਸੀ। ਹਰ ਸਮੇਂ ਭਰਾ-ਭਰਾ ਕਹਿ ਕੇ ਉਹਨਾਂ ਦੇ ਅੱਗੇ-ਪਿੱਛੇ ਘੁੰਮਦਾ ਰਹਿੰਦਾ। ਉਹਨਾਂ ਦੇ ਸਾਹਮਣੇ ਡਰ ਦੇ ਮਾਰੇ ਕੰਬ ਜਾਂਦੀ ਸੀ ਮੈਂ। ਉਸ ਦਿਨ ਮੈਂ ਰਸੋਈ 'ਚ ਕੰਮ ਕਰ ਰਹੀ ਸੀ ਕਿ ਮੇਰਾ ਜੇਠ ਅਚਾਨਕ ਰਸੋਈ 'ਚ ਆ ਗਿਆ ਤੇ ਫਿਰ ਜੋ ਕੁਝ ਮੇਰੇ ਨਾਲ ਕੀਤਾ, ਮੈਂ ਆਪਣੀ ਇੱਜ਼ਤ ਬਚਾ ਕੇ ਆਪਣੇ ਕਮਰੇ ਦੇ ਵਿੱਚ ਭੱਜ ਗਈ।
ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਬਦਹਵਾਸੀ ਮੇਰੇ 'ਤੇ ਇਸ ਤਰ੍ਹਾਂ ਸਵਾਰ ਸੀ ਕਿ ਮੇਰਾ ਪੂਰਾ ਸਰੀਰ ਜ਼ੋਰ-ਜ਼ੋਰ ਨਾਲ ਕੰਬ ਰਿਹਾ ਸੀ। ਜਦੋਂ ਮੈਂ ਰਸੋਈ 'ਚ ਕੰਮ ਕਰ ਰਹੀ ਸੀ ਤਾਂ ਮੇਰੇ ਪਿੱਠ ਪਿੱਛੇ ਆ ਗਿਆ। ਉਹਨਾਂ ਨੇ ਮੇਰੀ ਕਮਰ 'ਤੇ ਹੱਥ ਫੇਰ ਦਿੱਤਾ। ਮੈਂ ਇੱਕਦਮ ਨਾਲ ਪਿੱਛੇ ਹੋਈ ਤਾਂ ਉਹ ਮੇਰੇ ਹੋਰ ਵੀ ਨੇੜੇ ਹੋ ਕੇ ਮੇਰੇ ਮੂੰਹ 'ਤੇ ਹੱਥ ਫੇਰਨ ਲੱਗੇ। ਮੈਂ ਕਿਹਾ, ਇਹ ਕੀ ਕਰ ਰਹੇ ਹੋ, ਪਿੱਛੇ ਹਟੋ। ਕਹਿਣ ਲੱਗੇ, ਕਿੰਨੀ ਗਰਮੀ ਆ, ਤੇਰੇ ਪੂਰੇ ਸਰੀਰ ਤੋਂ ਪਸੀਨਾ ਵਹਿ ਰਿਹਾ, ਮੈਂ ਸੋਚਿਆ ਸਾਫ਼ ਕਰ ਦੇਵਾਂ। ਮੈਂ ਉਸ ਨੂੰ ਧੱਕਾ ਦੇ ਕੇ ਆਪਣੇ ਕਮਰੇ ਦੇ ਵਿੱਚ ਭੱਜ ਆਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਜੇਠ ਮੇਰੇ ਨਾਲ ਇਹ ਹਰਕਤ ਵੀ ਕਰ ਸਕਦਾ। ਮੇਰੀਆਂ ਅੱਖਾਂ ਤੋਂ ਹੰਝੂ ਵਹਿਣ ਲੱਗੇ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਜੇਠ ਇੰਨਾ ਬੇਵਕੂਫ ਤੇ ਬਦਤਮੀਜ਼ ਹੋਵੇਗਾ। ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਮੈਂ ਉਸਦੀ ਕੁੜੀਆਂ ਵਰਗੀ ਆਂ। ਮੈਂ ਸੋਚ ਚੁੱਕੀ ਸੀ ਕਿ ਮੈਂ ਨਰੇਸ਼ ਨਾਲ ਗੱਲ ਜ਼ਰੂਰ ਕਰਾਂਗੀ, ਪਰ ਉਸ ਦਿਨ ਮੈਂ ਕੋਈ ਵੀ ਕੰਮ ਨਹੀਂ ਕੀਤਾ। ਪੂਰਾ ਦਿਨ ਕਮਰੇ 'ਚ ਬੰਦ ਰਹੀ। ਕਈ ਵਾਰ ਮੇਰੇ ਜੇਠ ਨੇ ਕਮਰੇ ਦਾ ਦਰਵਾਜ਼ਾ ਖੜਕਾਇਆ। ਮੇਰੀ ਜਗ੍ਹਾ ਕੋਈ ਵੀ ਹੁੰਦਾ ਤਾਂ ਉਹ ਵੀ ਇਹੀ ਕਰਦਾ ਜੋ ਕੁਝ ਮੈਂ ਕੀਤਾ ਸੀ। ਰਾਤ ਨੂੰ ਮੇਰਾ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾਇਆ ਗਿਆ। ਨਰੇਸ਼ ਜੀ ਕਹਿਣ ਲੱਗੇ, ਰਜਨੀ, ਦਰਵਾਜ਼ਾ ਖੋਲ੍ਹ, ਕੀ ਬਦਤਮੀਜ਼ੀ ਆ, ਕਿਉਂ ਤੂੰ ਸਵੇਰ ਤੋਂ ਦਰਵਾਜ਼ਾ ਬੰਦ ਕਰੀ ਬੈਠੀ ਆਂ? ਨਰੇਸ਼ ਦੀ ਆਵਾਜ਼ ਸੁਣ ਕੇ ਮੈਂ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਦੋਵੇਂ ਭਰਾ ਮੈਨੂੰ ਗੁੱਸੇ ਨਾਲ ਘੂਰ ਰਹੇ ਸੀ। ਨਰੇਸ਼ ਕਹਿਣ ਲੱਗਿਆ, ਤੈਨੂੰ ਥੋੜ੍ਹੀ ਵੀ ਸ਼ਰਮ ਨਹੀਂ ਆਉਂਦੀ, ਭਰਾ ਸਵੇਰ ਤੋਂ ਭੁੱਖਾ ਬੈਠਾ ਹੋਇਆ ਤੇ ਤੂੰ ਉਹਨਾਂ ਨੂੰ ਖਾਣ ਤੱਕ ਨਹੀਂ ਦਿੱਤਾ। ਸ਼ੂਗਰ ਦਾ ਮਰੀਜ਼ ਆ ਉਹ, ਜੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਤਾਂ ਉਸਦਾ ਜ਼ਿੰਮੇਵਾਰ ਕੌਣ ਹੁੰਦਾ? ਮੈਂ ਕਿਹਾ ਕਿ ਮੈਂ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੰਭਾਲ ਸਕਦੀ, ਭਲਾਈ ਇਸ ਵਿੱਚ ਆ ਕਿ ਉਹਨਾਂ ਲਈ ਤੁਸੀਂ ਕੋਈ ਹੋਰ ਇੰਤਜ਼ਾਮ ਕਰ ਲਵੋ। ਮੇਰਾ ਇਹ ਕਹਿਣਾ ਸੀ ਕਿ ਨਰੇਸ਼ ਗੁੱਸੇ ਨਾਲ ਭੜਕ ਉੱਠਿਆ। ਕਹਿਣ ਲੱਗਿਆ, ਇਹ ਕੀ ਬਦਤਮੀਜ਼ੀ ਆ? ਪਿੱਛੇ ਤੋਂ ਮੇਰੇ ਜੇਠ ਵੀ ਕਹਿਣ ਲੱਗੇ, ਦੇਖਦਾ ਤੂੰ ਨਰੇਸ਼, ਹੁਣੇ ਇਸ ਕੁੜੀ ਨੂੰ ਸਾਡੇ ਘਰ 'ਚ ਆਏ ਹੋਏ ਅੱਠ ਦਿਨ ਵੀ ਨਹੀਂ ਹੋਏ ਤੇ ਇਸ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਕੁੜੀਆਂ ਵਿਆਹ ਦੇ ਬਾਅਦ ਕੀ ਕਰਦੀਆਂ ਹਨ ਤੇ ਅੱਡ ਹੋਣ ਦੇ ਸੁਪਨੇ ਪਹਿਲਾਂ ਹੀ ਆਪਣੀਆਂ ਅੱਖਾਂ 'ਚ ਸਜਾ ਲੈਂਦੀਆਂ। ਉਹਨਾਂ ਦਾ ਇਹ ਕਹਿਣਾ ਸੀ ਕਿ ਨਰੇਸ਼ ਤਾਂ ਗੁੱਸੇ ਦੇ ਨਾਲ ਅੱਗ ਬਬੂਲਾ ਹੋ ਗਿਆ। ਉਹ ਕਹਿਣ ਲੱਗਿਆ ਕਿ ਅੱਗੇ ਤੋਂ ਜੇਕਰ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਗਲਤੀ ਕੀਤੀ ਤਾਂ ਮੈਂ ਤੈਨੂੰ ਤਲਾਕ ਦੇ ਕੇ ਤੇਰੇ ਘਰ ਭੇਜ ਦੇਵਾਂਗਾ। ਇਹ ਸੁਣਨਾ ਸੀ ਕਿ ਮੇਰਾ ਰੰਗ ਉੱਡ ਗਿਆ। ਮੇਰੀਆਂ ਪਹਿਲਾਂ ਤੋਂ ਦੋ ਭੈਣਾਂ ਹੋਰ ਸਨ ਤੇ ਗਰੀਬੀ ਦੇ ਵਿੱਚ ਬਹੁਤ ਮੁਸ਼ਕਲ ਦੇ ਨਾਲ ਮੇਰੇ ਬਾਪ ਨੇ ਦਹੇਜ ਇਕੱਠਾ ਕਰਕੇ ਮੇਰਾ ਵਿਆਹ ਕੀਤਾ ਸੀ। ਵਿਦਾਈ ਸਮੇਂ ਕਹਿ ਦਿੱਤਾ ਸੀ ਕਿ ਕਦੇ ਵੀ ਲੜ ਕੇ ਨਾ ਘਰ ਆਵੀਂ ਤੇ ਆਪਣੇ ਪਤੀ ਅਤੇ ਆਪਣੇ ਜੇਠ ਦੀ ਹਰ ਗੱਲ ਮੰਨੀਂ ਤੇ ਆਪਣਾ ਘਰ ਵਸਾਉਣ ਦੀ ਪੂਰੀ ਕੋਸ਼ਿਸ਼ ਕਰੀਂ।
ਤੇਰਾ ਸਹੁਰਾ ਪਰਿਵਾਰ ਕੋਈ ਜਿੱਡਾ ਜ਼ਿਆਦਾ ਵੱਡਾ ਨਹੀਂ ਆ, ਨਾ ਸੱਸ ਆ ਨਾ ਨਣਦ ਆ ਤੇ ਤੈਨੂੰ ਆਪਣੇ ਸਹੁਰੇ ਘਰ ਦੇ ਵਿੱਚ ਜ਼ਿਆਦਾ ਪ੍ਰੋਬਲਮ ਨਹੀਂ ਹੋਵੇਗੀ। ਇਸ ਕਰਕੇ ਹਰ ਤਰ੍ਹਾਂ ਐਡਜਸਟ ਹੋਣ ਦੀ ਕੋਸ਼ਿਸ਼ ਕਰੀਂ। ਪਰ ਮੇਰੀ ਮਾਂ ਨੂੰ ਕੀ ਪਤਾ ਸੀ ਕਿ ਮੇਰਾ ਜੇਠ ਹੀ ਸਭ ਤੋਂ ਭਾਰੀ ਸੀ। ਮੇਰਾ ਜੇਠ ਜੋ ਚਾਹੁੰਦਾ ਸੀ, ਮੈਂ ਉਹ ਨਹੀਂ ਕਰ ਸਕਦੀ ਸੀ। ਉਹਨਾਂ ਦੀਆਂ ਹਰਕਤਾਂ ਤੇ ਉਹਨਾਂ ਦੀਆਂ ਬੇਸ਼ਰਮੀਆਂ ਦਿਨੋਂ-ਦਿਨ ਵੱਧਦੀਆਂ ਜਾ ਰਹੀਆਂ ਸੀ। ਉਸ ਦਿਨ ਨਰੇਸ਼ ਜ਼ਿਆਦਾ ਗੁੱਸੇ ਦੇ ਵਿੱਚ ਸੀ। ਮੈਂ ਉਸ ਨੂੰ ਕੁਝ ਵੀ ਨਹੀਂ ਦੱਸਿਆ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਉਹ ਮੇਰੀ ਗੱਲ ਦਾ ਵਿਸ਼ਵਾਸ ਨਹੀਂ ਕਰੇਗਾ ਤੇ ਮੈਨੂੰ ਹੀ ਝੂਠਾ ਠਹਿਰਾ ਦੇਵੇਗਾ। ਮੈਂ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਜਾ ਕੇ ਬੈੱਡ 'ਤੇ ਬੈਠ ਗਈ। ਮੇਰਾ ਜੇਠ ਕਹਿਣ ਲੱਗਿਆ, ਨਰੇਸ਼, ਇਸ ਨੂੰ ਆਖਰੀ ਵਾਰ ਸਮਝਾ ਦੇ, ਜੇਕਰ ਇਹ ਫਿਰ ਤੋਂ ਵੀ ਨਾ ਸਮਝੀ ਤਾਂ ਮੈਂ ਇਸ ਦੀ ਮਾਂ ਨਾਲ ਜਾ ਕੇ ਗੱਲ ਕਰਾਂਗਾ ਜਾਂ ਫਿਰ ਇਸ ਦੇ ਬਾਪ ਨਾਲ ਕਿ ਸੰਭਾਲੋ ਆਪਣੀ ਬੇਟੀ ਨੂੰ। ਇਹ ਕਹਿ ਕੇ ਉਹ ਗੁੱਸੇ ਦੇ ਨਾਲ ਕਮਰੇ ਤੋਂ ਬਾਹਰ ਚਲੇ ਗਏ। ਮੈਂ ਗੁੱਸੇ ਭਰੀ ਨਿਗਾਹ ਦੇ ਨਾਲ ਉਹਨਾਂ ਦੇ ਵੱਲ ਦੇਖਿਆ ਸੀ। ਨਰੇਸ਼ ਕਹਿਣ ਲੱਗਿਆ ਕਿ ਆਖਰ ਪ੍ਰੋਬਲਮ ਕੀ ਆ ਤੈਨੂੰ? ਆਖਰਕਾਰ ਤੇਰੇ ਸਿਰ ਉੱਤੇ ਕਿਹੜਾ ਵੱਡਾ ਪਰਿਵਾਰ ਦਾ ਬੋਝ ਆ ਜੋ ਤੇਰੇ ਤੋਂ ਸੰਭਾਲਿਆ ਨਹੀਂ ਜਾਂਦਾ? ਮੇਰੀ ਇੱਕ ਹੀ ਤਾਂ ਭਰਾ, ਨਾ ਮਾਂ, ਨਾ ਬਾਪ, ਨਾ ਕੋਈ ਭੈਣ। ਇਸ ਤਰ੍ਹਾਂ ਦੀ ਜ਼ਿੰਦਗੀ 'ਤੇ ਤਾਂ ਕੁੜੀਆਂ ਸੁਪਨੇ ਸਜਾਉਂਦੀਆਂ, ਜਿੱਥੇ ਉਹਨਾਂ ਦੇ ਸਿਰ ਉੱਤੇ ਕੋਈ ਜ਼ਿੰਮੇਵਾਰੀ ਨਾ ਹੋਵੇ। ਮੈਂ ਕਿਹਾ, ਨਰੇਸ਼, ਜੇਕਰ ਅੱਜ ਮੇਰਾ ਸੱਸ ਸਹੁਰਾ ਤੇ ਨਣਦ ਹੁੰਦੀ ਤਾਂ ਮੈਂ ਅੱਜ ਇਹਨਾਂ ਮੁਸ਼ਕਲਾਂ ਤੋਂ ਨਾ ਲੰਘਦੀ ਜਿਨ੍ਹਾਂ ਦੇ ਵਿੱਚੋਂ ਮੈਂ ਹੁਣ ਲੰਘ ਰਹੀ ਹਾਂ। ਮੇਰੀ ਗੱਲ ਉੱਤੇ ਉਹ ਮੈਨੂੰ ਗੁੱਸੇ ਨਾਲ ਦੇਖਣ ਲੱਗਿਆ। ਕਹਿਣ ਲੱਗਿਆ, ਇਸ ਤਰ੍ਹਾਂ ਦੀ ਕਿਹੜੀ ਪਰੇਸ਼ਾਨੀ ਪੈਦਾ ਕਰ ਦਿੱਤੀ ਮੇਰੇ ਭਰਾ ਨੇ? ਬਸ ਦੋ ਟਾਈਮ ਦੀ ਰੋਟੀ ਹੀ ਤਾਂ ਬਣਾਉਣੀ ਆ, ਉਹ ਵੀ ਤੈਨੂੰ ਬੋਝ ਲੱਗ ਰਹੀ ਆ। ਦੇਖੋ, ਮੈਂ ਆਪਣੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਚਾਹੁੰਦਾ। ਮੈਂ ਆਪਣੇ ਆਫਿਸ ਤੋਂ ਥੱਕਿਆ ਹੋਇਆ ਆਉਂਦਾ, ਇਹ ਸਭ ਕੁਝ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਮੈਨੂੰ ਘਰ ਦੇ ਵਿੱਚ ਸ਼ਾਂਤੀ ਚਾਹੀਦੀ ਆ। ਮੈਂ ਇਹ ਵਿਆਹ ਸ਼ਾਂਤੀ ਦੇ ਲਈ ਕੀਤਾ, ਨਾ ਕਿ ਤਮਾਸ਼ਾ ਦੇਖਣ ਦੇ ਲਈ। ਮੈਂ ਕਿਹਾ, ਨਰੇਸ਼, ਇਸ ਤਰ੍ਹਾਂ ਕਰੋ, ਆਪਣੇ ਭਰਾ ਦਾ ਵਿਆਹ ਕਰਵਾ ਦਿਓ। ਮੇਰਾ ਇਹ ਕਹਿਣਾ ਸੀ ਕਿ ਨਰੇਸ਼ ਨੇ ਇੱਕ ਜ਼ੋਰਦਾਰ ਥੱਪੜ ਮੇਰੇ ਮੂੰਹ 'ਤੇ ਮਾਰਿਆ। ਕਹਿਣ ਲੱਗਿਆ, ਸ਼ਰਮ ਨਹੀਂ ਆਉਂਦੀ ਤੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੋਈ? ਇਹ ਉਮਰ ਆ ਉਹਨਾਂ ਦੀ ਵਿਆਹ ਦੀ? ਉਹ ਪੰਜਾਹ ਪਲੱਸ ਹਨ। ਕੀ ਮੇਰੇ ਭਰਾ ਦੀਆਂ ਦੋ ਰੋਟੀਆਂ ਵੀ ਤੇਰੇ ਉੱਤੋਂ ਐਡਾ ਬੋਝ ਬਣ ਗਈਆਂ ਜੋ ਤੈਨੂੰ ਇੰਨੀਆਂ ਭਾਰੀ ਲੱਗ ਰਹੀਆਂ? ਮੈਂ ਕਿਹਾ, ਨਰੇਸ਼, ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ। ਨਰੇਸ਼ ਕਹਿਣ ਲੱਗਿਆ, ਇਹ ਸਮਝਣ ਵਾਲੀ ਗੱਲ ਹੈ ਹੀ ਨਹੀਂ ਮੈਂ ਜੋ ਬੇ ਤੇਰੀ ਬੇਵਕੂਫੀ ਭਰੀਆਂ ਗੱਲਾਂ ਨੂੰ ਸਮਝਾਂ। ਮੇਰੇ ਭਰਾ ਦੀ ਉਮਰ ਦਾ ਉਮਰ ਆ ਵਿਆਹ ਕਰਨ ਦੀ? ਉਹ ਸ਼ੂਗਰ ਅਤੇ ਬੀ ਪੀ ਦੇ ਮਰੀਜ਼ ਆ ਤੇ ਤੂੰ ਚਾਹੁੰਦੀ ਆ ਕਿ ਮੈਂ ਉਹਨਾਂ ਦੇ ਲਈ ਇਸ ਉਮਰ ਦੇ ਵਿੱਚ ਔਰਤ ਭਾਲਾਂ ਤੇ ਉਹਨਾਂ ਦਾ ਵਿਆਹ ਕਰਵਾਵਾਂ। ਮੈਂ ਹੁਣ ਉਸ ਨੂੰ ਕੀ ਦੱਸਦੀ ਕਿ ਉਹਨਾਂ ਦਾ ਵੱਡਾ ਭਰਾ ਆਪਣੇ ਹੀ ਭਰਾ ਦੀ ਪਤਨੀ 'ਤੇ ਗਲਤ ਨਿਗਾਹ ਰੱਖੀ ਬੈਠਾ।
ਮੈਂ ਕਿਹਾ, ਤੁਸੀਂ ਉਹਨਾਂ ਦਾ ਵਿਆਹ ਕਰਵਾ ਦਿਓ, ਵਿਆਹ ਹੋਣ ਤੋਂ ਬਾਅਦ ਮੈਂ ਤੁਹਾਡੇ ਭਰਾ ਤੇ ਤੁਹਾ ਉਹਨਾਂ ਦੀ ਪਤਨੀ ਦੋਹਾਂ ਦੀ ਜ਼ਿੰਮੇਵਾਰੀ ਸੰਭਾਲ ਲਵਾਂਗੀ। ਮੇਰੀ ਇਸ ਗੱਲ ਉੱਤੇ ਨਰੇਸ਼ ਮੈਨੂੰ ਹੈਰਾਨੀ ਨਾਲ ਦੇਖਣ ਲੱਗਿਆ ਤੇ ਕਹਿਣ ਲੱਗਿਆ ਕਿ ਤੂੰ ਪਾਗਲ ਹੋ ਗਈ ਆਂ, ਮੈਨੂੰ ਤੇਰੀ ਕੋਈ ਵੀ ਗੱਲ ਸਮਝ 'ਚ ਨਹੀਂ ਆ ਰਹੀ। ਜਦੋਂ ਮੇਰੇ ਭਰਾ ਦੀਆਂ ਦੋ ਰੋਟੀਆਂ ਪਕਾਈਆਂ ਨਹੀਂ ਜਾਂਦੀਆਂ ਤਾਂ ਤੂੰ ਉਹਨਾਂ ਦੀ ਪਤਨੀ ਨੂੰ ਕਿਵੇਂ ਕਿਸ ਤਰ੍ਹਾਂ ਸੰਭਾਲੇਂਗੀ? ਇਹ ਘਰ-ਬਾਰ, ਕਾਰੋਬਾਰ ਸਭ ਕੁਝ ਮੇਰੇ ਭਰਾ ਦੇ ਨਾਮ ਆ। ਜੇਕਰ ਕੋਈ ਉਹਨਾਂ ਦੀ ਪਤਨੀ ਬਣ ਕੇ ਆ ਗਈ ਤਾਂ ਸਭ ਕੁਝ ਆਪਣੇ ਕਬਜ਼ੇ 'ਚ ਲੈ ਲਵੇਗੀ ਤੇ ਸਾਨੂੰ ਦੋਹਾਂ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦੇਵੇਗੀ। ਤੇ ਤੂੰ ਭਰਾ ਦੇ ਗੁੱਸੇ ਨੂੰ ਤਾਂ ਚੰਗੀ ਤਰ੍ਹਾਂ ਜਾਣਦੀ ਆਂ, ਜਦੋਂ ਉਹ ਗੁੱਸੇ ਦੇ ਵਿੱਚ ਆਉਂਦੇ ਆ ਤਾਂ ਉਹ ਕਿਸੇ ਦੀ ਵੀ ਨਹੀਂ ਸੁਣਦੇ। ਮੈਂ ਵੀ ਤਾਂ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣਦਾ ਰਹਿਣਾ। ਅੱਜ ਤੋਂ ਬਾਅਦ ਭਰਾ ਦੇ ਦੂਜੇ ਵਿਆਹ ਦਾ ਕਦੇ ਨਾਮ ਨਾ ਲਵੀਂ। ਇਹ ਕਹਿ ਕੇ ਨਰੇਸ਼ ਕਮਰੇ ਤੋਂ ਚਲਾ ਗਿਆ ਤੇ ਮੈਂ ਸੋਚਾਂ ਦੇ ਵਿੱਚ ਪੈ ਗਈ ਕਿ ਹੁਣ ਅੱਗੇ ਕੀ ਕਰਨਾ। ਮੈਂ ਆਪਣੇ ਜੇਠ ਦੀਆਂ ਇਸ ਤਰ੍ਹਾਂ ਦੀਆਂ ਹੋਰ ਹਰਕਤਾਂ ਬਰਦਾਸ਼ਤ ਨਹੀਂ ਕਰ ਸਕਦੀ ਸੀ ਅਤੇ ਪੇਕੇ ਜਾਣ ਦਾ ਮਤਲਬ ਸੀ ਕਿ ਮੈਂ ਆਪਣਾ ਘਰ ਬਰਬਾਦ ਆਪ ਕਰ ਲੈਂਦੀ। ਅਸੀਂ ਲੜਕੀਆਂ ਵੀ ਕਿੰਨੀਆਂ ਮਜਬੂਰ ਹੁੰਦੀਆਂ, ਆਪਣਾ ਘਰ ਵਸਾਉਣ ਦੇ ਲਈ ਕੀ ਕੁਝ ਨਹੀਂ ਕਰਨਾ ਪੈਂਦਾ। ਜੇਕਰ ਮੈਂ ਤਲਾਕ ਲੈ ਲੈਂਦੀ ਤਾਂ ਦੁਬਾਰਾ ਮੇਰੇ ਵਿਆਹ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਤੇ ਫਿਰ ਤਲਾਕ ਦਾ ਧੱਬਾ ਲਗਵਾ ਕੇ ਮਾਂ ਦੇ ਘਰ ਬੈਠੀ ਹੁੰਦੀ ਤਾਂ ਛੋਟੀਆਂ ਭੈਣਾਂ ਦੇ ਰਿਸ਼ਤੇ ਨਹੀਂ ਹੁੰਦੇ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਆਪਣੀ ਸਾੜੀ ਦੇ ਪੱਲੂ ਨਾਲ ਇਹਨਾਂ ਨੂੰ ਸਾਫ਼ ਕੀਤਾ ਤੇ ਉਸੇ ਸਮੇਂ ਮੈਨੂੰ ਨਰੇਸ਼ ਦੀ ਆਵਾਜ਼ ਆਈ ਤੇ ਨਰੇਸ਼ ਕਹਿਣ ਲੱਗਿਆ, ਸੰਧਿਆ ਬਾਹਰ ਆਓ, ਜਲਦੀ ਨਾਲ ਆਮਲੇਟ ਅਤੇ ਪਰਾਠਾ ਬਣਾ ਕੇ ਦਿਓ। ਭਰਾ ਨੂੰ ਬਾਹਰ ਦਾ ਖਾਣਾ ਹਾਜ਼ਮ ਨਹੀਂ ਹੁੰਦਾ। ਮੈਂ ਬਾਹਰ ਆ ਕੇ ਆਮਲੇਟ ਅਤੇ ਪਰੌਂਠੇ ਬਣਾਏ ਤੇ ਕਮਰੇ ਦੇ ਵਿੱਚ ਆ ਗਈ। ਉਸ ਦਿਨ ਮੈਂ ਖਾਣਾ ਵੀ ਨਹੀਂ ਖਾਧਾ ਸੀ। ਨਰੇਸ਼ ਨੇ ਮੈਨੂੰ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਤੂੰ ਵੀ ਆ ਕੇ ਖਾਣਾ ਖਾ ਲੈ। ਮਰਦ ਕਦੇ ਵੀ ਔਰਤ ਦੀ ਪਰਵਾਹ ਨਹੀਂ ਕਰਦਾ, ਬਸ ਉਸਨੂੰ ਆਪਣੇ ਕੰਮਾਂ ਦੇ ਨਾਲ ਮਤਲਬ ਹੁੰਦਾ। ਨਰੇਸ਼ ਦੀ ਗਿਣਤੀ ਵੀ ਅਜਿਹੇ ਮਰਦਾਂ 'ਚ ਹੁੰਦੀ ਸੀ। ਉਸ ਤੋਂ ਬਾਅਦ ਮੈਂ ਆਪਣੇ ਬੁੱਲ੍ਹ ਸਿਉਂ ਲਏ। ਜਦੋਂ ਨਰੇਸ਼ ਆਫਿਸ ਚਲਾ ਜਾਂਦਾ ਤਾਂ ਮੇਰਾ ਜੇਠ ਮੈਨੂੰ ਆਵਾਜ਼ਾਂ ਮਾਰਨ ਲੱਗਦਾ। ਮੈਂ ਬਹੁਤ ਹੀ ਮਜਬੂਰੀ ਅਤੇ ਬੇਵਸੀ ਵਿੱਚ ਉਹਨਾਂ ਦੇ ਕਮਰੇ 'ਚ ਜਾਂਦੀ। ਉਸ ਦਿਨ ਵੀ ਇਹੀ ਹੋਇਆ। ਨਰੇਸ਼ ਦੇ ਜਾਣ ਤੋਂ ਬਾਅਦ ਉਹਨਾਂ ਨੇ ਮੈਨੂੰ ਆਵਾਜ਼ ਦਿੱਤੀ ਤੇ ਮੈਂ ਉਹਨਾਂ ਦੇ ਕਮਰੇ 'ਚ ਚਲੀ ਗਈ। ਮੈਨੂੰ ਦੇਖ ਕੇ ਉਹ ਅਜੀਬ ਜਿਹੇ ਅੰਦਾਜ਼ ਦੇ ਨਾਲ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ ਕਿ ਕੀ ਸਮਝਦੀ ਸੀ ਤੂੰ, ਤੇ ਤੇਰੇ ਹੁਸਨ ਦਾ ਜਾਦੂ ਮੇਰੇ ਭਰਾ ਦੇ ਸਿਰ 'ਤੇ ਚੜ੍ਹ ਜਾਵੇਗਾ, ਤੇਰੀ ਖਾਤਰ ਉਹ ਮੈਨੂੰ ਛੱਡ ਦੇਵੇਗਾ ਤੇ ਮੇਰੇ ਤੋਂ ਅਲੱਗ ਹੋ ਜਾਵੇਗਾ। ਤੈਨੂੰ ਇੱਕ ਅਲੱਗ ਘਰ ਲੈ ਦੇਵਾਂਗਾ, ਤਾਂ ਆਪਣੀ ਸੋਚ ਬਦਲ ਲਾ, ਇਸੇ ਵਿੱਚ ਹੀ ਤੇਰੀ ਭਲਾਈ ਆ। ਮੈਂ ਉਸਦੇ ਖੰਭ ਚੰਗੀ ਤਰ੍ਹਾਂ ਨਾਲ ਕੱਟ ਰੱਖੇ ਆ, ਉਹ ਚਾਹ ਕੇ ਵੀ ਕਿਤੇ ਨਹੀਂ ਜਾ ਸਕਦਾ ਤੇ ਨਾ ਹੀ ਤੂੰ ਜਾ ਸਕਦੀ ਆਂ। ਮੈਂ ਇਸ ਕਰਕੇ ਹੀ ਤਾਂ ਕਿਸੇ ਅਮੀਰ ਘਰ ਦੀ ਕੁੜੀ ਦਾ ਵਿਆਹ ਆਪਣੇ ਭਰਾ ਦੇ ਨਾਲ ਨਹੀਂ ਕੀਤਾ ਕਿ ਉਹ ਮੇਰੇ ਭਰਾ ਨੂੰ ਭਜਾ ਕੇ ਹੀ ਨਾ ਲੈ ਜਾਵੇ। ਇਸ ਕਰਕੇ ਹੀ ਤੇਰੇ ਵਰਗੀ ਗਰੀਬ ਕੁੜੀ ਕੁੜੀ ਨੂੰ ਲੈ ਕੇ ਆਇਆ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਤੇਰੇ ਪਿਓ ਦੀ ਹਾਲਤ ਇਸ ਤਰ੍ਹਾਂ ਦੀ ਨਹੀਂ ਆ ਕਿ ਉਹ ਤੇਰੇ ਘਰ ਇੱਕ ਵਾਰ ਵਸਾਉਣ ਤੋਂ ਬਾਅਦ ਵਾਪਸ ਆਪਣੇ ਘਰ ਬਿਠਾ ਸਕੇ ਜਾਂ ਤੈਨੂੰ ਕੋਈ ਹੋਰ ਘਰ ਵਿੱਚ ਵਿਆਹ ਸਕੇ। ਜੇਕਰ ਤੂੰ ਚਾਹੁੰਦੀ ਆਂ ਕਿ ਤੇਰੀ ਜ਼ਿੰਦਗੀ ਆਸਾਨ ਹੋਵੇ ਤਾਂ ਤੂੰ ਉਹੀ ਕਰ ਜੋ ਮੈਂ ਤੈਨੂੰ ਕਰਨ ਲਈ ਕਹਾਂ। ਵੈਸੇ ਵੀ ਤੂੰ ਮੇਰੇ ਨਾਲ ਦੋਸਤੀ ਕਰਕੇ ਫਾਇਦੇ 'ਚ ਹੀ ਰਹੇਂਗੀ। ਅਜੇ ਵੀ ਨਰੇਸ਼ ਤੋਂ ਜ਼ਿਆਦਾ ਜੋਸ਼ ਹੈ ਮੇਰੇ ਅੰਦਰ। ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਗੁੱਸੇ ਨਾਲ ਲਾਲ ਹੋ ਗਈ, ਪਰ ਕੁਝ ਕਰ ਨਹੀਂ ਸਕਦੀ ਸੀ। ਮੈਂ ਇੱਕ ਗੁੱਸੇ ਭਰੀ ਨਿਗਾਹ ਦੇ ਨਾਲ ਆਪਣੇ ਜੇਠ ਨੂੰ ਦੇਖਿਆ। ਉਹ ਕਹਿਣ ਲੱਗੇ, ਜਾਓ ਮੇਰੇ ਲਈ ਜਾ ਕੇ ਗਰਮ ਦੁੱਧ ਲੈ ਕੇ ਆਓ। ਇਹ ਸ਼ਬਦ ਮੇਰੇ ਅੰਦਰ ਅੱਗ ਲਗਾ ਦਿੰਦੇ ਸੀ। ਮੇਰਾ ਜੀਅ ਚਾਹੁੰਦਾ ਸੀ ਕਿ ਪੈਟਰੋਲ ਪਾਵਾਂ ਤੇ ਆਪਣੇ ਆਪ ਨੂੰ ਹੀ ਅੱਗ ਲਾ ਲਵਾਂ। ਇਹ ਜ਼ਿੱਲਤ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਮੈਂ ਹੁਣ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਖਾਣ ਪੀਣ ਦੀ ਚੀਜ਼ ਆਪਣੇ ਜੇਠ ਦੇ ਕਮਰੇ 'ਚ ਪਹੁੰਚਾ ਕੇ ਜਲਦੀ ਨਾਲ ਬਾਹਰ ਆ ਜਾਂਦੀ। ਉਹ ਮੈਨੂੰ ਆਵਾਜ਼ ਦਿੰਦਾ ਰਹਿ ਜਾਂਦਾ। ਮੈਂ ਉਹਨਾਂ ਦੇ ਕੋਲ ਨਾ ਬੈਠਦੀ ਤੇ ਨਾ ਹੀ ਗੱਲ ਕਰਦੀ। ਜ਼ਿਆਦਾਤਰ ਸਮਾਂ ਹੁਣ ਮੈਂ ਆਪਣੇ ਕਮਰੇ ਦੇ ਵਿੱਚ ਹੀ ਗੁਜ਼ਾਰਨ ਲੱਗੀ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਮੇਰੇ ਜੇਠ ਨੇ ਨਰੇਸ਼ ਦਾ ਵੀ ਲਿਹਾਜ਼ ਨਾ ਕੀਤਾ। ਅਸੀਂ ਰਾਤ ਨੂੰ ਸਾਰੇ ਖਾਣਾ ਖਾ ਰਹੇ ਸੀ। ਮੈਂ ਆਪਣੇ ਜੇਠ ਦੀ ਫਰਮਾਇਸ਼ 'ਤੇ ਮਟਰ ਪਨੀਰ ਬਣਾਇਆ ਸੀ ਤੇ ਨਾਲ ਹੀ ਲੱਸੀ। ਮੇਰਾ ਜੇਠ ਕਹਿਣ ਲੱਗਿਆ ਕਿ ਅੱਜ ਤਾਂ ਬਹੂ ਨੇ ਮੇਰਾ ਦਿਲ ਖੁਸ਼ ਕਰ ਦਿੱਤਾ, ਬਹੁਤ ਹੀ ਮਜ਼ੇਦਾਰ ਖਾਣਾ ਬਣਾਇਆ। ਨਰੇਸ਼ ਇਹ ਸੁਣ ਕੇ ਮੁਸਕਰਾਉਣ ਲੱਗਿਆ ਤੇ ਮੈਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਣ ਲੱਗਿਆ, ਪਰ ਮੈਨੂੰ ਕੋਈ ਵੀ ਖੁਸ਼ੀ ਮਹਿਸੂਸ ਨਹੀਂ ਹੋਈ। ਫਿਰ ਮੇਰੇ ਜੇਠ ਨੇ ਜੇਬ 'ਚੋਂ ਦੋ ਹਜ਼ਾਰ ਰੁਪਏ ਕੱਢੇ ਤੇ ਮੇਰੇ ਵੱਲ ਵਧਾ ਦਿੱਤੇ। ਕਹਿਣ ਲੱਗੇ ਕਿ ਇਹ ਤੇਰਾ ਇਨਾਮ ਆ, ਇਸ ਨੂੰ ਰੱਖ ਲਾ। ਪਰ ਮੈਂ ਮਨ੍ਹਾ ਕਰ ਦਿੱਤਾ। ਮੈਂ ਕਿਹਾ, ਮੈਂ ਆਪਣਾ ਫਰਜ਼ ਨਿਭਾ ਰਹੀ ਹਾਂ, ਮੈਨੂੰ ਇਹ ਪੈਸੇ ਨਹੀਂ ਚਾਹੀਦੇ। ਮੇਰਾ ਮਨ੍ਹਾ ਕਰਨਾ ਸੀ ਕਿ ਨਰੇਸ਼ ਮੈਨੂੰ ਗੁੱਸੇ ਨਾਲ ਦੇਖਣ ਲੱਗਿਆ। ਕਹਿਣ ਲੱਗਿਆ, ਭਰਾ ਇੰਨੀ ਖੁਸ਼ੀ ਦੇ ਨਾਲ ਦੇ ਰਿਹਾ ਤਾਂ ਮਨ੍ਹਾ ਕਿਉਂ ਕਰ ਰਹੀ ਆਂ, ਰੱਖ ਲਾ ਪੈਸੇ, ਤੇਰੇ ਕੰਮ ਆ ਜਾਣਗੇ। ਮੈਂ ਨਾ ਚਾਹੁੰਦੇ ਹੋਏ ਵੀ ਉਹ ਪੈਸੇ ਲੈ ਲਏ। ਮੈਂ ਜਿਵੇਂ ਹੀ ਬਰਤਨ ਚੁੱਕ ਕੇ ਖੜ੍ਹੀ ਹੋਈ, ਮੇਰਾ ਜੇਠ ਵੀ ਖੜ੍ਹਾ ਹੋ ਗਿਆ। ਮੇਰੇ ਵੱਲ ਵਧ ਕੇ ਮੈਨੂੰ ਆਪਣੇ ਗਲੇ ਨਾਲ ਲਾ ਲਿਆ ਤੇ ਮੇਰੇ ਮੱਥੇ ਨੂੰ ਚੁੰਮ ਲਿਆ। ਮੈਂ ਤਾਂ ਇਸ ਤਰ੍ਹਾਂ ਸੀ ਜਿਵੇਂ ਮੈਂ ਪੱਥਰ ਬਣ ਗਈ ਸੀ। ਉਹ ਕਹਿਣ ਲੱਗੇ ਕਿ ਮੈਂ ਤੇਰੇ ਬਦਲੇ ਹੋਏ ਵਿਵਹਾਰ 'ਤੇ ਬਹੁਤ ਹੀ ਖੁਸ਼ ਹਾਂ ਬਹੂ, ਇਸ ਤਰ੍ਹਾਂ ਹੀ ਰਹੀਂ ਤਾਂ ਬਹੁਤ ਜਲਦੀ ਮੇਰੇ ਦਿਲ ਵਿੱਚ ਤੇਰੀ ਜਗ੍ਹਾ ਬਣ ਜਾਵੇਗੀ। ਇਹ ਕਹਿ ਕੇ ਉਹ ਆਪਣੇ ਕਮਰੇ ਦੇ ਵਿੱਚ ਚਲੇ ਗਏ। ਮੈਂ ਖੁੱਲ੍ਹੀਆਂ ਹੋਈਆਂ ਅੱਖਾਂ ਦੇ ਨਾਲ ਨਰੇਸ਼ ਨੂੰ ਦੇਖ ਰਹੀ ਸੀ, ਜਿਸ ਦੇ ਚਿਹਰੇ 'ਤੇ ਕੁਝ ਵੀ ਮਹਿਸੂਸ ਨਹੀਂ ਹੋ ਰਿਹਾ ਸੀ, ਪਰ ਮੈਨੂੰ ਇਹ ਸਭ ਕੁਝ ਬੁਰਾ ਲੱਗਿਆ ਸੀ। ਮੈਂ ਕਿਹਾ ਕਿ ਇਹ ਤੁਹਾਡੇ ਭਰਾ ਦਾ ਕਿਹੜਾ ਤਰੀਕਾ ਸੀ ਭਲਾ, ਉਹ ਮੈਨੂੰ ਆਪਣੀ ਬੇਟੀ ਸਮਾਨ ਸਮਝਦੇ ਹਨ, ਪਰ ਮੈਂ ਉਹਨਾਂ ਦੀ ਸਕੀ ਬੇਟੀ ਨਹੀਂ ਆਂ। ਫਿਰ ਕੁਝ ਰਿਸ਼ਤਿਆਂ ਦਾ ਵੀ ਲਿਹਾਜ਼ ਕਰ ਲੈਂਦੇ। ਮੈਂ ਉਹਨਾਂ ਦੇ ਛੋਟੇ ਭਰਾ ਦੀ ਪਤਨੀ ਆਂ ਤੇ ਉਹ ਮੇਰਾ ਜੇਠ ਆ। ਉਹਨਾਂ ਦੀ ਮੇਰੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਉਹਨਾਂ ਦਾ ਕੀ ਹੱਕ ਬਣਦਾ ਕਿ ਉਹ ਮੈਨੂੰ ਗਲੇ ਲਗਾਉਂਦੇ। ਮੇਰੀ ਇਸ ਗੱਲ ਉੱਤੇ ਨਰੇਸ਼ ਇੱਕਦਮ ਗੁੱਸੇ ਨਾਲ ਭੜਕ ਉੱਠਿਆ ਤੇ ਕਹਿਣ ਲੱਗਿਆ ਕਿ ਤੂੰ ਤਾਂ ਬਹੁਤ ਹੀ ਛੋਟੀ ਤੇ ਘਟੀਆ ਸੋਚ ਦੀ ਮਾਲਕ ਆਂ। ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਤੂੰ ਇੰਨੀ ਘਟੀਆ ਸੋਚ ਰੱਖਦੀ ਹੋ। ਮੇਰਾ ਭਰਾ ਤੈਨੂੰ ਆਪਣੀ ਬੇਟੀ ਸਮਾਨ ਸਮਝਦਾ ਤੇ ਕੀ ਹੋ ਗਿਆ, ਉਹਨੇ ਤੈਨੂੰ ਗਲੇ ਲਗਾ ਲਿਆ ਤੇ ਤੇਰੇ ਸਿਰ 'ਤੇ ਪਿਆਰ ਨਾਲ।
ਤੇਰੇ ਸਿਰ 'ਤੇ ਪਿਆਰ ਕਰ ਲਿਆ, ਬਜਾਏ ਇਸ ਦੇ ਕਿ ਭਰਾ ਦੀ ਦਿਲ ਵਿੱਚ ਜਗ੍ਹਾ ਬਣਾਓ, ਤੂੰ ਹਰ ਇੱਕ ਗੱਲ 'ਤੇ ਇਤਰਾਜ਼ ਕਰਨ ਬੈਠ ਜਾਂਦੀ ਆਂ। ਨਰੇਸ਼ ਬਹੁਤ ਗੁੱਸੇ ਨਾਲ ਬਹੁਤ ਹੀ ਹੌਲੀ ਬੋਲ ਰਿਹਾ ਸੀ। ਕਹਿਣ ਲੱਗਿਆ ਕਿ ਸ਼ੁਕਰ ਕਰ ਭਰਾ ਨੇ ਇਹ ਗੱਲ ਨਹੀਂ ਸੁਣੀ, ਨਹੀਂ ਤਾਂ ਹੋਰ ਵੀ ਮੁਸੀਬਤ ਆ ਜਾਂਦੀ। ਫਿਰ ਮੇਰੇ ਵੱਲ ਉਂਗਲੀ ਕਰਕੇ ਮੈਨੂੰ ਵਾਰਨਿੰਗ ਦੇਣ ਲੱਗਿਆ ਕਿ ਮੈਂ ਤੈਨੂੰ ਆਖਰੀ ਵਾਰ ਸਮਝਾ ਰਿਹਾ ਸੰਧਿਆ, ਆਪਣਾ ਵਿਵਹਾਰ ਭਰਾ ਦੇ ਨਾਲ ਸਹੀ ਰੱਖ। ਮੈਂ ਰੋਣ ਲੱਗੀ। ਮੈਂ ਕਿਹਾ, ਨਰੇਸ਼, ਮੈਨੂੰ ਜ਼ਹਿਰ ਲਿਆ ਦੇ, ਮੇਰੀ ਬਰਦਾਸ਼ਤ ਦੀ ਹੱਦ ਹੋ ਗਈ ਆ, ਜਾਂ ਫਿਰ ਆਪਣੇ ਭਰਾ ਦਾ ਵਿਆਹ ਕਰਵਾ ਦੇ। ਇਹ ਕਹਿ ਕੇ ਮੈਂ ਆਪਣੇ ਕਮਰੇ ਦੇ ਵਿੱਚ ਚਲੀ ਗਈ। ਕੁਝ ਸਮੇਂ ਵਾਰ ਬਾਅਦ ਡੋਰ ਬੈਲ ਵੱਜੀ ਤੇ ਫਿਰ ਬਾਹਰ ਰੌਲੇ ਦੀ ਆਵਾਜ਼ ਆਉਣ ਲੱਗੀ। ਮੈਂ ਕਮਰੇ ਤੋਂ ਬਾਹਰ ਆਈ ਤਾਂ ਮੈਂ ਦੇਖਿਆ ਕਿ ਨਰੇਸ਼ ਦਾ ਇੱਕ ਜੁੜਵਾ ਭਰਾ ਸੀ ਜੋ ਕੈਨੇਡਾ 'ਚ ਪੜ੍ਹਨ ਗਿਆ ਹੋਇਆ ਸੀ, ਉਹ ਹੁਣ ਵਾਪਸ ਆ ਚੁੱਕਿਆ ਸੀ, ਉਹ ਵੀ ਆਪਣੀ ਪਤਨੀ ਦੇ ਨਾਲ। ਮੇਰੇ ਦਿਓਰ ਨੇ ਉੱਥੇ ਹੀ ਵਿਆਹ ਕਰ ਲਿਆ ਸੀ। ਮੇਰਾ ਜੇਠ ਉਸ ਦੇ ਨਾਲ ਨਾਰਾਜ਼ ਸੀ, ਇਸ ਕਰਕੇ ਉਸ ਨੂੰ ਘਰ ਆਉਣ ਦੀ ਆਗਿਆ ਨਹੀਂ ਦਿੱਤੀ ਸੀ। ਉਹਨਾਂ ਦੋਵੇਂ ਪਤੀ ਪਤਨੀ ਨੂੰ ਦੇਖ ਕੇ ਸਾਰੇ ਹੈਰਾਨ ਸਨ। ਮੇਰਾ ਜੇਠ ਵੀ ਗੁੱਸੇ ਦੇ ਵਿੱਚ ਖੜ੍ਹਾ ਸੀ ਤੇ ਕਹਿਣ ਲੱਗਿਆ, ਜੇਕਰ ਆਪਣੀ ਮਰਜ਼ੀ ਦੇ ਨਾਲ ਵਿਆਹ ਕੀਤਾ ਸੀ ਤਾਂ ਫਿਰ ਇਸ ਨੂੰ ਇੱਥੇ ਕਿਉਂ ਲਿਆਇਆ, ਉੱਥੇ ਹੀ ਰਹਿੰਦਾ। ਮੇਰਾ ਦਿਓਰ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਿਆ ਤੇ ਫਿਰ ਨਰੇਸ਼ ਨੇ ਵੀ ਕਿਹਾ ਕਿ ਚਲੋ ਭਰਾ ਜੀ ਛੱਡੋ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਰਵੀ ਨੂੰ ਆਪਣੇ ਗਲੇ ਨਾਲ ਲਗਾ ਲਓ ਤੇ ਉਹਨਾਂ ਨੂੰ ਮਾਫ਼ ਕਰ ਦਿਓ। ਖੈਰ, ਹੁਣ ਮੇਰੀ ਦਰਾਣੀ ਆ ਚੁੱਕੀ ਸੀ। ਉਹ ਬਹੁਤ ਹੀ ਖੂਬਸੂਰਤ ਤੇ ਪਤਲੀ ਜਿਹੀ ਲੜਕੀ ਸੀ। ਮੈਂ ਪਰਮਾਤਮਾ ਦਾ ਧੰਨਵਾਦ ਕੀਤਾ, ਮੈਂ ਹੁਣ ਘਰ ਦੇ ਵਿੱਚ ਇਕੱਲੀ ਨਹੀਂ ਹੋਵਾਂਗੀ। ਉਹ ਹੁਣ ਗਾਲੜੀ ਕਿਸਮ ਦੀ ਲੜਕੀ ਸੀ ਤੇ ਜਲਦੀ ਹੀ ਮੇਰੇ ਨਾਲ ਘੁਲ ਮਿਲ ਗਈ। ਰਵੀ ਨੇ ਨਰੇਸ਼ ਦੇ ਨਾਲ ਆਫਿਸ ਜਾਣਾ ਸ਼ੁਰੂ ਕਰ ਦਿੱਤਾ। ਹੁਣ ਮੇਰੇ ਜੇਠ ਦਾ ਧਿਆਨ ਮੇਰੇ ਤੋਂ ਹਟ ਕੇ ਮੇਰੀ ਦਰਾਣੀ 'ਤੇ ਲੱਗ ਗਿਆ। ਰਾਤ ਦਾ ਖਾਣਾ ਖਾਂਦੇ ਸਮੇਂ ਮੇਰਾ ਜੇਠ ਕਹਿਣ ਲੱਗਿਆ ਕਿ ਹੁਣ ਮੇਰੇ ਸਾਰੇ ਕੰਮ ਛੋਟੀ ਬਹੂ ਕਰੇਗੀ। ਅਨੀਤਾ ਵੀ ਖੁਸ਼ੀ-ਖੁਸ਼ੀ ਸਾਰੇ ਕੰਮ ਕਰਨ ਦੇ ਲਈ ਤਿਆਰ ਹੋ ਗਈ। ਕਹਿਣ ਲੱਗੀ, ਠੀਕ ਆ, ਤੁਹਾਨੂੰ ਜੋ ਵੀ ਚਾਹੀਦਾ ਮੇਰੇ ਤੋਂ ਮੰਗਿਆ ਕਰੋ। ਇੱਕ ਵਾਰ ਅਨੀਤਾ ਜਦੋਂ ਜੇਠ ਦੇ ਕਮਰੇ ਤੋਂ ਬਾਹਰ ਆਈ ਤਾਂ ਬਹੁਤ ਹੀ ਡਰੀ ਹੋਈ ਸੀ, ਵਾਰ-ਵਾਰ ਆਪਣੇ ਚਿਹਰੇ ਦਾ ਪਸੀਨਾ ਪੂੰਝ ਰਹੀ ਸੀ। ਮੈਂ ਸਮਝ ਸਕਦੀ ਸੀ ਕਿ ਉਹ ਕਿਸ ਤਕਲੀਫ ਦੇ ਵਿੱਚੋਂ ਗੁਜ਼ਰ ਰਹੀ ਆ। ਉਹ ਕਿਚਨ ਦੇ ਵਿੱਚ ਆ ਕੇ ਚੁੱਪਚਾਪ ਬਰਤਨ ਧੋਣ ਲੱਗੀ। ਮੈਂ ਪੁੱਛਿਆ, ਕੀ ਹੋਇਆ? ਤਾਂ ਉਹ ਕਹਿਣ ਲੱਗੀ ਕਿ ਮੈਨੂੰ ਸਾਡੇ ਜੇਠ ਦੀਆਂ ਆਦਤਾਂ ਬਹੁਤ ਹੀ ਅਜੀਬ ਲੱਗਦੀਆਂ, ਉਹ ਜਿਹੜੀਆਂ ਨਜ਼ਰਾਂ ਦੇ ਨਾਲ ਮੈਨੂੰ ਦੇਖਦੇ ਆ ਤੇ ਬੇਕਾਰ ਜਿਹੀਆਂ ਗੱਲਾਂ ਕਰਦੇ ਆ, ਜਿਨ੍ਹਾਂ ਨੂੰ ਸੁਣ ਕੇ ਮੈਂ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਜਾਂਦੀ ਆ। ਕਹਿਣ ਲੱਗੀ ਕਿ ਮੈਂ ਤਾਂ ਰਵੀ ਦੇ ਨਾਲ ਗੱਲ ਕਰਾਂਗੀ, ਰਵੀ ਕਹਿੰਦੇ ਹਨ ਕਿ ਉਹਨਾਂ ਦਾ ਭਰਾ ਬਹੁਤ ਚੰਗਾ, ਪਰ ਮੈਨੂੰ ਤਾਂ ਇਹ ਕਿਸੇ ਪਾਸੇ ਤੋਂ ਚੰਗਾ ਨਹੀਂ ਲੱਗਦਾ। ਕਦੇ ਆਪਣੇ ਜੇ ਆਪ ਹੀ ਉੱਠ ਕੇ ਮੇਰੇ ਬਹੁਤ ਨੇੜੇ ਆ ਜਾਂਦਾ ਤੇ ਕਦੇ ਮੇਰਾ ਹੱਥ ਫੜ ਲੈਂਦੇ ਹਨ, ਕਦੇ ਮੈਨੂੰ ਗਲੇ ਲਗਾ ਲੈਂਦੇ ਆ। ਮੈਂ ਕਿਹਾ, ਕਦੇ ਵੀ ਇਹ ਦੋਨੇ ਭਰਾ ਇਹ ਗੱਲ ਨਹੀਂ ਮੰਨਣਗੇ, ਮੈਂ ਵੀ ਇਸ ਤਕਲੀਫ 'ਚੋਂ ਗੁਜ਼ਰ ਚੁੱਕੀ ਹਾਂ, ਪਰ ਨਰੇਸ਼ ਨੇ ਮੇਰੀ ਕਦੇ ਗੱਲ ਨਹੀਂ ਸੁਣੀ। ਅਨੀਤਾ ਕਹਿਣ ਲੱਗੀ, ਮੈਂ ਤਾਂ ਰਵੀ ਨੂੰ ਸਾਫ਼ ਕਹਿ ਦਿਆਂਗੀ, ਜੇਕਰ ਤੁਹਾਡੇ ਭਰਾ ਨੇ ਇਹ ਵਿਵਹਾਰ ਰੱਖਿਆ ਤਾਂ ਮੈਂ ਅਲੱਗ ਘਰ ਦੇ ਵਿੱਚ ਰਵਾਂਗੀ, ਮੈਂ ਇਸ ਘਰ ਦੇ ਵਿੱਚ ਇਸ ਆਦਮੀ ਦੇ ਨਾਲ ਨਹੀਂ ਰਹਿਣਾ। ਅਤੇ ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਰਵੀ ਨੇ ਵੀ ਇਹ ਹੰਗਾਮਾ ਖੜ੍ਹਾ ਕਰ ਦਿੱਤਾ ਜੋ ਅੱਜ ਤੋਂ ਪਹਿਲਾਂ ਨਰੇਸ਼ ਨੇ ਖੜ੍ਹਾ ਕੀਤਾ ਸੀ। ਰਵੀ ਕਹਿਣ ਲੱਗਿਆ, ਮੈਂ ਇੰਨੇ ਸਾਲਾਂ ਤੋਂ ਤੇਰੇ ਨਾਲ ਵਿਦੇਸ਼ ਦੇ ਵਿੱਚ ਰਹਿ ਰਿਹਾ, ਚਾਰ ਦਿਨਾਂ ਦੇ ਲਈ ਤੂੰ ਮੇਰੇ ਘਰ ਆਈ ਆਂ ਤੇ ਤੈਨੂੰ ਮੇਰੇ ਭਰਾ ਦੇ ਨਾਲ ਰਹਿਣਾ ਪਸੰਦ ਨਹੀਂ, ਤੂੰ ਉਸ ਦੀ ਜ਼ਿੰਮੇਵਾਰੀ ਨਹੀਂ ਸੰਭਾਲ ਸਕਦੀ। ਇਹ ਤੂੰ ਕੀ ਨਵਾਂ ਕੰਮ ਸ਼ੁਰੂ ਕਰ ਦਿੱਤਾ? ਪਰ ਅਨੀਤਾ ਆਪਣੀ ਗੱਲ ਉੱਤੇ ਡਟੀ ਰਹੀ ਤੇ ਕਹਿਣ ਲੱਗੀ, ਮੈਨੂੰ ਤਲਾਕ ਦੇ ਦੇ, ਮੈਂ ਇਸ ਘਰ ਦੇ ਵਿੱਚ ਨਹੀਂ ਰਵਾਂਗੀ। ਨਰੇਸ਼, ਮੇਰਾ ਪਤੀ, ਜਦੋਂ ਕਮਰੇ ਦੇ ਵਿੱਚ ਆਇਆ ਤਾਂ ਕਾਫੀ ਚੁੱਪਚਾਪ ਜਿਹਾ ਸੀ। ਮੈਂ ਕਿਹਾ, ਨਰੇਸ਼, ਤੁਸੀਂ ਵੀ ਇਸ ਤਰ੍ਹਾਂ ਹੀ ਕਹੋਗੇ ਕਿ ਮੈਂ ਗਲਤ ਸੀ? ਜੋ ਦਿੱਕਤ ਮੈਨੂੰ ਤੁਹਾਡੇ ਭਰਾ ਦੇ ਨਾਲ ਸੀ, ਉਹ ਅਨੀਤਾ ਨੂੰ ਵੀ ਆ। ਇਸ ਦਾ ਮਤਲਬ ਕਿਤੇ ਨਾ ਕਿਤੇ ਤੁਹਾਡਾ ਭਰਾ ਹੀ ਗਲਤ ਆ। ਮੈਂ ਤੁਹਾਨੂੰ ਸੱਚ ਕਹਿ ਰਹੀ ਹਾਂ, ਉਹਨਾਂ ਨੂੰ ਇੱਕ ਪਤਨੀ ਦੀ ਜ਼ਰੂਰਤ ਆ। ਅਜੇ ਤੱਕ ਉਹਨਾਂ ਦੀ ਉਮਰ ਪੰਜਾਹ ਸਾਲ ਦੀ ਹੋਈ ਆ, ਪਰ ਤੁਹਾਨੂੰ ਚਾਹੀਦਾ ਸੀ ਕਿ ਤੁਹਾਡੀ ਭਾਬੀ ਦੇ ਮਰਨ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਉਸ ਦਾ ਵਿਆਹ ਕਰਵਾ ਦਿੰਦੇ। ਉਹ ਸਾਨੂੰ ਸੱਚ ਵਿੱਚ ਬੇਟੀਆਂ ਹੀ ਸਮਝਦੇ। ਪਰ ਗੱਲ ਸ਼ਾਇਦ ਹੁਣ ਨਰੇਸ਼ ਦੀ ਅਕਲ ਦੇ ਵਿੱਚ ਆ ਗਈ ਸੀ। ਇੱਕ ਵਾਰ ਜਦੋਂ ਉਹਨਾਂ ਨੇ ਆਪਣੇ ਭਰਾ ਨੂੰ ਦੂਜੇ ਵਿਆਹ ਦੇ ਲਈ ਕਿਹਾ ਤਾਂ ਪਹਿਲਾਂ ਤਾਂ ਉਹ ਨਾਰਾਜ਼ ਹੋਇਆ, ਕਹਿਣ ਲੱਗਿਆ ਕਿ ਮੈਂ ਇਸ ਉਮਰ ਦੇ ਵਿੱਚ ਵਿਆਹ ਨਹੀਂ ਕਰਾਂਗਾ, ਤੁਹਾਡਾ ਦਿਮਾਗ ਤਾਂ ਨਹੀਂ ਖਰਾਬ? ਨਰੇਸ਼ ਨੇ ਕਿਹਾ ਕਿ ਇੱਕ ਵਿਧਵਾ ਔਰਤ ਆ, ਜੇਕਰ ਤੁਸੀਂ ਉਸ ਨੂੰ ਸਹਾਰਾ ਦਿਓਗੇ ਤਾਂ ਕੋਈ ਵੀ ਦਿੱਕਤ ਨਹੀਂ ਆ। ਉਹ ਔਰਤ ਦੀ ਉਮਰ ਚਾਲੀ ਸਾਲ ਆ ਤੇ ਆਪਣੇ ਭਰਾਵਾਂ ਦੀ ਦਇਆ ਤੇ ਜ਼ਿੰਦਗੀ ਗੁਜ਼ਾਰ ਰਹੀ ਆ। ਪਹਿਲਾਂ ਤਾਂ ਮੇਰੇ ਜੇਠ ਨੇ ਬੜੇ ਨਖਰੇ ਦਿਖਾਏ, ਪਰ ਦੋ ਚਾਰ ਦਿਨਾਂ ਬਾਅਦ ਖੁਦ ਹੀ ਕਹਿਣ ਲੱਗਿਆ ਕਿ ਚਲੋ ਠੀਕ ਆ, ਮੈਂ ਉਸ ਦੇ ਨਾਲ ਵਿਆਹ ਕਰ ਲੈਨਾ ਤੇ ਕੁਝ ਹੀ ਦਿਨਾਂ ਦੇ ਵਿੱਚ ਮੇਰੇ ਜੇਠ ਦਾ ਵਿਆਹ ਹੋ ਗਿਆ। ਪਰ ਨਰੇਸ਼ ਅਤੇ ਰਵੀ ਨੇ ਵਿਆਹ ਤੋਂ ਪਹਿਲਾਂ ਇੱਕ ਸ਼ਰਤ ਰੱਖ ਦਿੱਤੀ ਸੀ ਕਿ ਭਰਾ ਜੀ, ਜਿੰਨੀ ਵੀ ਜਾਇਦਾਦ ਆ ਅਸੀਂ ਤਿੰਨੇ ਭਰਾ ਆਪਸ ਦੇ ਵਿੱਚ ਵੰਡ ਲੈਂਦੇ ਹਾਂ, ਜਿਸ ਦੇ ਨਾਲ ਕੱਲ੍ਹ ਨੂੰ ਕੋਈ ਦਿੱਕਤ ਨਾ ਹੋਵੇ। ਵਿਆਹ ਦੇ ਨਾਮ ਤੇ ਮੇਰਾ ਜੇਠ ਬਹੁਤ ਖੁਸ਼ ਸੀ, ਇਸ ਕਰਕੇ ਉਹਨਾਂ ਨੇ ਜਾਇਦਾਦ ਵੰਡਣ ਦੇ ਵਿੱਚ ਕੋਈ ਨਾ ਨੁੱਕਰ ਕੀਤੀ। ਤਿੰਨ ਭਰਾਵਾਂ ਦੀ ਆਪਣੀ ਆਪਣੀ ਜਾਇਦਾਦ ਅਲੱਗ-ਅਲੱਗ ਹੋ ਚੁੱਕੀ ਸੀ ਤੇ ਵਿਆਹ ਤੋਂ ਬਾਅਦ ਅਨੀਤਾ ਅਤੇ ਮੈਂ ਅਲੱਗ-ਅਲੱਗ ਘਰਾਂ ਵਿੱਚ ਰਹਿਣ ਲੱਗੀਆਂ। ਮੇਰੇ ਜੇਠ ਨੂੰ ਪੁਰਾਣਾ ਘਰ ਹੀ ਦੇ ਦਿੱਤਾ। ਪਹਿਲਾਂ ਤਾਂ ਮੇਰੇ ਜੇਠ ਨੇ ਅਲੱਗ ਰਹਿਣ ਤੇ ਇਤਰਾਜ਼ ਕੀਤਾ, ਪਰ ਰਵੀ ਅਤੇ ਨਰੇਸ਼ ਨੂੰ ਆਪਣੇ ਭਰਾ ਦੀ ਅਸਲੀਅਤ ਪਤਾ ਲੱਗ ਗਈ ਸੀ ਤੇ ਉਹ ਨਹੀਂ ਚਾਹੁੰਦੇ ਸੀ ਕਿ ਕੱਲ੍ਹ ਨੂੰ ਕੋਈ ਊਚ ਨੀਚ ਹੋ ਜਾਵੇ। ਇੱਜ਼ਤ ਜੇਕਰ ਇੱਕ ਵਾਰ ਚਲੀ ਜਾਵੇ ਤਾਂ ਫਿਰ ਵਾਪਸ ਨਹੀਂ ਆਉਂਦੀ ਤੇ ਜਿਹੜਾ ਆਦਮੀ ਨੀਅਤ ਦਾ ਖਰਾਬ ਆ, ਉਹ ਕਦੇ ਵੀ ਨਹੀਂ ਸੁਧਰਦਾ। ਨਰੇਸ਼ ਮੈਨੂੰ ਕਹਿੰਦਾ ਕਿ ਤੂੰ ਠੀਕ ਕੀਤਾ, ਭਰਾ ਨੂੰ ਇੱਕ ਪਤਨੀ ਦੀ ਹੀ ਜ਼ਰੂਰਤ ਸੀ। ਮੇਰੀ ਨਵੀਂ ਜਠਾਣੀ ਮੇਰੇ ਜੇਠ ਦਾ ਬਹੁਤ ਹੀ ਖਿਆਲ ਰੱਖਦੀ ਸੀ। ਜੇਕਰ ਕਦੇ-ਕਦੇ ਅਸੀਂ ਉਹਨਾਂ ਨੂੰ ਮਿਲਣ ਜਾਂਦੇ ਤਾਂ ਹੁਣ ਮੇਰੇ ਜੇਠ ਦੀਆਂ ਨਜ਼ਰਾਂ ਵੀ ਸਾਡੇ ਵੱਲ ਬੇਸ਼ਰਮੀ ਦੇ ਨਾਲ ਨਹੀਂ ਉੱਠਦੀਆਂ ਸੀ। ਸਾਡੇ ਸਮਾਜ ਦੇ ਵਿੱਚ ਇਹ ਚੀਜ਼ ਆਮ ਹੋ ਗਈ ਆ ਕਿ ਜੇਕਰ ਭਰਾ ਜਾਂ ਬਾਪ ਦੀ ਉਮਰ ਜ਼ਿਆਦਾ ਹੋ ਜਾਵੇ ਤਾਂ ਸਾਰੇ ਲੋਕ ਹੀ ਸਮਝ ਲੈਂਦੇ ਆ ਕਿ ਇਹਨਾਂ ਦੀ ਤਾਂ ਵਿਆਹ ਦੀ ਉਮਰ ਨਿਕਲ ਚੁੱਕੀ ਆ ਤੇ ਹੁਣ ਉਸ ਦੀ ਉਮਰ ਵਿੱਚ ਇਸ ਉਮਰ ਵਿੱਚ ਵਿਆਹ ਕਰਕੇ ਕੀ ਕਰਨਗੇ, ਬਲਕਿ ਸਾਡੀ ਇੱਜ਼ਤ ਦੀ ਅਰਥੀ ਨਿਕਲ ਜਾਵੇਗੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਗਲਤੀ ਦੀ ਸਜ਼ਾ ਦੇ ਵਿੱਚ ਆਉਣ ਵਾਲੀ ਨਵੀਂ ਬਹੂ ਨੂੰ ਝੱਲਣੀ ਪੈ ਸਕਦੀ ਆ, ਜਿਵੇਂ ਕਿ ਮੈਂ ਤੇ ਅਨੀਤਾ ਨੇ ਝੱਲੀ ਸੀ। ਇਸ ਕਰਕੇ ਵਿਆਹ ਦੀ ਕੋਈ ਉਮਰ ਨਹੀਂ ਹੁੰਦੀ, ਹਰ ਕਿਸੇ ਨੂੰ ਇੱਕ ਜੀਵਨ ਸਾਥੀ ਦੀ ਜ਼ਰੂਰਤ ਹੁੰਦੀ ਆ। ਮੇਰਾ ਮੰਨਣਾ ਕਿ ਜੇ ਤੁਹਾਨੂੰ ਜੀਵਨ ਸਾਥੀ ਦੀ ਜ਼ਰੂਰਤ ਪੈ ਰਹੀ ਆ ਤਾਂ ਤੁਹਾਨੂੰ ਵਿਆਹ ਜ਼ਰੂਰ ਕਰਵਾਉਣਾ ਚਾਹੀਦਾ।
ਕਿਸੇ ਦੀ ਸੰਗ ਸ਼ਰਮ ਵਿੱਚ ਨਹੀਂ ਰਹਿਣਾ ਚਾਹੀਦਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।